ਦੇਖੋ, ਅੱਜ ਵਰਿੰਦਰ ਸਿੰਘ ਫੌਜੀ ਨੂੰ ਪੇਸ਼ ਕੀਤਾ ਸੀਗਾ। ਅੱਜ ਮਾਨਯੋਗ ਅਦਾਲਤ ਨੇ ਉਹਦਾ ਜੁਡੀਸ਼ੀਅਲ ਕਸਟਡੀ ਕਰ ਦਿੱਤੀ ਹੈ। ਇਹ ਜਿਹੜੇ ਪਿਛਲੇ ਵੀ ਇਹਨਾਂ ਨੇ ਗਰਾਊਂਡ 'ਚ ਰੱਖਿਆ ਸੀ, ਰਿਕਵਰੀ ਕਰਨੀ ਹੈ, ਵੈਪਨ ਰਿਕਵਰ ਕਰਨਾ ਹੈ, ਕੁਛ ਅੱਜ ਰਿਕਵਰੀ ਨਹੀਂ ਹੈਗੀ, ਨਾ ਹੀ ਕੋਈ ਪਿਸਟਲ ਰਿਕਵਰ ਹੋਇਆ ਤੇ ਨਾ ਹੀ ਕੋਈ ਰਾਈਫਲ ਰਿਕਵਰ ਹੋਈ ਇਹਨਾਂ ਦੀ।
ਕਿਹੜੀ ਜੇਲ੍ਹ ਵਿੱਚ
ਨਹੀਂ, ਉਹ ਨਹੀਂ ਦੱਸਿਆ।
ਹਾਂਜੀ ਸਰ, ਅੱਜ ਵਰਿੰਦਰ ਸਿੰਘ ਫੌਜੀ
ਬਰਾਬਰ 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 ਤੇ ਕੀਤਾ ਗਿਆ, ਕੀ ਡਿਸੀਜਨ ਕੋਰਟ ਦਾ ਜੀ?
ਉਨਤਾਲੀ ਨੰਬਰ ਮੁਕੱਦਮਾ ਸਾਡਾ ਦੋ ਹਜ਼ਾਰ ਤੇਈ ਦਾ, ਜਿਹਦੇ ਚ ਵਰਿੰਦਰ ਸਿੰਘ ਫੌਜੀ ਸਨ ਜਗਦੀਸ਼ ਸਿੰਘ ਵਾਸੀ ਜੋੜ ਸਿੰਘ ਵਾਲਾ, ਥਾਣਾ ਸਦਰ ਪੱਟੀ, ਜ਼ਿਲ੍ਹਾ ਤਰਨਤਾਰਨ, ਅੱਜ ਅਸੀਂ ਕੋਰਟ 'ਚ ਪੇਸ਼ ਕੀਤਾ ਹੈ ਤੇ ਅਦਾਲਤ ਨੇ ਚੌਦਾਂ ਦਿਨ ਦੇ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਜੀ। ਅਠਾਰਾਂ ਚਾਰ ਨੂੰ ਉਹਦੀ ਜਿਹੜੀ ਦੁਬਾਰਾ ਪੇਸ਼ੀ ਹੋਈ।
ਕਿਹੜੀ ਅਦਾਲਤ ਵਿੱਚ ਲੈ ਕੇ ਜਾ, ਸੌਰੀ, ਕਿਹੜੀ ਜੇਲ੍ਹ ਵਿੱਚ ਲੈ ਕੇ ਜਾ ਰਹੇ ਹੋ?
ਅ, ਇੱਥੋਂ ਜੀ ਸੈਂਟਰਲ ਜੇਲ੍ਹ ਅੰਮ੍ਰਿਤਸਰ ਭੇਜਿਆ ਜੀ ਇਹਨਾਂ ਨੇ। ਅਸੀਂ ਉੱਥੇ ਜਾ ਕੇ ਬੰਦ ਕਰਾਂ, ਕਿਉਂਕਿ ਇਲਾਕਾ ਮਜਿਸਟਰੇਟ ਸਾਡਾ ਇਹੀ ਪੈਂਦਾ, ਉੱਥੇ ਜਾਵਾਂਗੇ।
ਕੋਈ ਰਿਕਵਰੀ ਹੋਈ ਜੀ?
ਰਿਮਾਂਡ 'ਚ ਕੋਈ ਖੁਲਾਸਾ ਹੋਇਆ ਅਨੰਦਪੁਰ ਫੌਜ ਬਾਰੇ ਜਿਹੜੀ?
ਬਿਲਕੁਲ ਜੀ, ਅਸੀਂ ਸਾਨੂੰ ਜੋ ਜੋ ਲੋੜੀਂਦਾ ਸੀਗਾ ਇਸ ਸਮੇਂ ਦੌਰਾਨ, ਉਹ ਅਸੀਂ ਸਾਰਾ ਕੁਝ ਆਪਣਾ ਸਫਾ ਮਿਸਲ ਤੇ ਲਿਆ ਕੇ ਤੇ ਆਪਣੀ ਤਫਤੀਸ਼ ਜਿਹੜੀ ਆ ਮੁਕੰਮਲ ਕਰਨ ਵੱਲ ਵੱਧ ਰਹੇ ਆ, ਕਿਉਂਕਿ ਅਜੇ ਇਹਦੇ ਵਿੱਚ ਦੋ ਦੋਸ਼ੀ ਜਿਹੜੇ ਅਰੈਸਟ ਕਰਨੇ ਬਾਕੀ ਆ। ਜਦੋਂ ਉਹ ਵੀ ਆ ਜਾਣਗੇ ਤੇ ਫਿਰ ਸਾਰਾ ਕੁਝ ਫਾਈਨਲ ਹੋ ਜਾਏਗਾ।
ਉਹਨਾਂ ਦੀ ਕਦੋਂ ਅਰੈਸਟ ਹੋਣ ਜਾ ਰਹੀ ਹੈ? ਦੋ ਰਹਿ ਗਏ।
ਅਗਲੇ ਕੁਝ ਦਿਨਾਂ ਤੱਕ ਵੀ, ਜਦੋਂ ਜਿਵੇਂ ਉਹਨਾਂ ਦਾ ਐਨਐਸਏ ਖਤਮ ਹੋਏਗਾ, ਉਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਲੈ ਆਵਾਂਗੇ।
ਸਰ, ਜਿਹੜਾ ਇਹ ਗਨਮੈਨ ਸੀ, ਇਹਦਾ ਜਿਹੜਾ ਅਹ, ਹਥਿਆਰ ਸੀ, ਉਹ ਵੀ ਪਤਾ ਲੱਗਾ ਸੀ ਕਿ ਕਿਸੇ ਨੂੰ ਦਿੱਤਾ ਸੀ, ਪਤਾ ਲੱਗਾ ਕਿ ਕਿੱਥੇ ਗਿਆ ਰਿਕਵਰ?
ਅਸਲਾ ਸੀ ਇਹਦੇ ਕੋਲ, ਹਥਿਆਰ ਸੀ। ਕੋਈ ਰਿਕਵਰ ਹੋਇਆ ਹਥਿਆਰ ਇਹਦਾ ਜੀ?
ਬਿਲਕੁਲ ਜੀ, ਇਹਦੀ ਇੱਕ ਰਾਈਫਲ ਸੀਗੀ ਬਾਰਾਂ ਬੋਰ, ਉਹ ਅਸੀਂ ਰਿਕਵਰ ਕਰ ਲਈ ਹੈ। ਇੱਕ ਇਹਨੇ ਤਿੰਨ ਸੌ ਪੰਦਰਾਂ ਬੋਰ ਰਾਈਫਲ ਕਿਸੇ ਦੀ ਵਰਤੀ ਸੀ ਉਸ ਦਿਨ, ਉਹ ਵੀ ਅਸੀਂ ਰਿਕਵਰ ਕਰ ਲਈ ਹੈ। ਔਰ ਹੁਣ ਇਹਦਾ ਇੱਕ ਪਿਸਟਲ ਰਹਿ ਗਿਆ ਜੀ, ਉਹ ਅਜੇ ਦੋਸ਼ੀ ਅਰੈਸਟ ਕਰਨ ਵਾਲਾ ਵਾ, ਉਹ ਭਗੌੜਾ ਵਾ, ਉਹਦਾ ਨਾਂ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਸਕਦੇ। ਉਹਦੇ ਤੋਂ ਫਿਰ ਅਸੀਂ ਜਦੋਂ ਉਹਨੂੰ ਅਰੈਸਟ ਕਰਾਂਗੇ ਉਦੋਂ ਹੋ ਜਾਏਗਾ।
ਰਾਈਫਲ ਦੀ ਆਪਣੀ ਸੀ ਜਾਂ ਮਤਲਬ ਇੱਕ ਜਿਵੇਂ
ਇੱਕ ਰਾਈਫਲ ਇਹਦੀ ਆਪਣੀ ਸੀ, ਇੱਕ ਇਹਨੇ ਕਿਸੇ ਦੀ ਮੰਗਵੀਂ ਲਈ ਸੀ। ਜਿਹੜੀ ਤਿੰਨ ਸੌ ਪੰਦਰਾਂ ਬੋਰ ਰਾਈਫਲ ਇਹ ਜਿਹੜਾ ਬਾਈ ਤਰੀਕ ਨੂੰ ਅ, ਜਿਹੜਾ ਹੁੰਦਾ, ਅ, ਹੋਇਆ ਇਸੇ, ਸੌਰੀ, ਤੇਈ ਤਰੀਕ ਨੂੰ ਇਨਸੀਡੈਂਟ ਹੁੰਦਾ, ਉਹ ਉਹਦੇ ਜਿਹੜੇ ਲੈ ਕੇ ਆਏ ਸੀ, ਉਹ ਅਸੀਂ ਉਹਦੀ ਰਿਕਵਰੀ ਕਰ ਲਈ।
ਜਿਹੜਾ ਪਿਸਟਲ ਰਹੇਗਾ ਉਹ ਇਹਦਾ ਆਪਣਾ ਸੀ ਜਾਂ ਕਿਹੜਾ?
ਇਹਦੇ ਦੱਸਣ ਮੁਤਾਬਕ ਲਾਇਸੈਂਸੀ ਹੈ ਜੀ। ਜਦੋਂ ਅਸੀਂ ਰਿਕਵਰ ਕਰਾਂਗੇ ਉਦੋਂ ਪਤਾ ਲੱਗੇਗਾ ਜੀ ਇਹ।
ਦੇਖੋ, ਅੱਜ ਵਰਿੰਦਰ ਸਿੰਘ ਫੌਜੀ ਨੂੰ ਪੇਸ਼ ਕੀਤਾ ਸੀਗਾ। ਅੱਜ ਮਾਨਯੋਗ ਅਦਾਲਤ ਨੇ ਉਹਦਾ ਜੁਡੀਸ਼ੀਅਲ ਕਸਟਡੀ ਕਰ ਦਿੱਤੀ ਹੈ। ਇਹ ਜਿਹੜੇ ਪਿਛਲੇ ਵੀ ਇਹਨਾਂ ਨੇ ਗਰਾਊਂਡ 'ਚ ਰੱਖਿਆ ਸੀ, ਰਿਕਵਰੀ ਕਰਨੀ ਹੈ, ਵੈਪਨ ਰਿਕਵਰ ਕਰਨਾ ਹੈ, ਕੁਛ ਅੱਜ ਰਿਕਵਰੀ ਨਹੀਂ ਹੈਗੀ, ਨਾ ਹੀ ਕੋਈ ਪਿਸਟਲ ਰਿਕਵਰ ਹੋਇਆ ਤੇ ਨਾ ਹੀ ਕੋਈ ਰਾਈਫਲ ਰਿਕਵਰ ਹੋਈ ਇਹਨਾਂ
ਕਿਹੜੀ ਜੇਲ੍ਹ ਵਿੱਚ
ਦੀ। ਨਹੀਂ, ਉਹ ਨਹੀਂ ਦੱਸਿਆ।
ਹਾਂਜੀ ਸਰ, ਅੱਜ ਵਰਿੰਦਰ ਸਿੰਘ ਫੌਜੀ
ਬਰਾਬਰ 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 ਤੇ ਕੀਤਾ ਗਿਆ, ਕੀ ਡਿਸੀਜਨ ਕੋਰਟ ਦਾ ਜੀ?
ਉਨਤਾਲੀ ਨੰਬਰ ਮੁਕੱਦਮਾ ਸਾਡਾ ਦੋ ਹਜ਼ਾਰ ਤੇਈ ਦਾ, ਜਿਹਦੇ ਚ ਵਰਿੰਦਰ ਸਿੰਘ ਫੌਜੀ ਸਨ ਜਗਦੀਸ਼ ਸਿੰਘ ਵਾਸੀ ਜੋੜ ਸਿੰਘ ਵਾਲਾ, ਥਾਣਾ ਸਦਰ ਪੱਟੀ, ਜ਼ਿਲ੍ਹਾ ਤਰਨਤਾਰਨ, ਅੱਜ ਅਸੀਂ ਕੋਰਟ 'ਚ ਪੇਸ਼ ਕੀਤਾ ਹੈ ਤੇ ਅਦਾਲਤ ਨੇ ਚੌਦਾਂ ਦਿਨ ਦੇ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਜੀ। ਅਠਾਰਾਂ ਚਾਰ ਨੂੰ ਉਹਦੀ ਜਿਹੜੀ ਦੁਬਾਰਾ ਪੇਸ਼ੀ ਹੋਈ।
ਕਿਹੜੀ ਅਦਾਲਤ ਵਿੱਚ ਲੈ ਕੇ ਜਾ, ਸੌਰੀ, ਕਿਹੜੀ ਜੇਲ੍ਹ ਵਿੱਚ ਲੈ ਕੇ ਜਾ ਰਹੇ ਹੋ?
ਅ, ਇੱਥੋਂ ਜੀ ਸੈਂਟਰਲ ਜੇਲ੍ਹ ਅੰਮ੍ਰਿਤਸਰ ਭੇਜਿਆ ਜੀ ਇਹਨਾਂ ਨੇ। ਅਸੀਂ ਉੱਥੇ ਜਾ ਕੇ ਬੰਦ ਕਰਾਂ, ਕਿਉਂਕਿ ਇਲਾਕਾ ਮਜਿਸਟਰੇਟ ਸਾਡਾ ਇਹੀ ਪੈਂਦਾ, ਉੱਥੇ ਜਾਵਾਂਗੇ।
ਕੋਈ ਰਿਕਵਰੀ ਹੋਈ ਜੀ?
ਰਿਮਾਂਡ 'ਚ ਕੋਈ ਖੁਲਾਸਾ ਹੋਇਆ ਅਨੰਦਪੁਰ ਫੌਜ ਬਾਰੇ ਜਿਹੜੀ?
ਬਿਲਕੁਲ ਜੀ, ਅਸੀਂ ਸਾਨੂੰ ਜੋ ਜੋ ਲੋੜੀਂਦਾ ਸੀਗਾ ਇਸ ਸਮੇਂ ਦੌਰਾਨ, ਉਹ ਅਸੀਂ ਸਾਰਾ ਕੁਝ ਆਪਣਾ ਸਫਾ ਮਿਸਲ ਤੇ ਲਿਆ ਕੇ ਤੇ ਆਪਣੀ ਤਫਤੀਸ਼ ਜਿਹੜੀ ਆ ਮੁਕੰਮਲ ਕਰਨ ਵੱਲ ਵੱਧ ਰਹੇ ਆ, ਕਿਉਂਕਿ ਅਜੇ ਇਹਦੇ ਵਿੱਚ ਦੋ ਦੋਸ਼ੀ ਜਿਹੜੇ ਅਰੈਸਟ ਕਰਨੇ ਬਾਕੀ ਆ। ਜਦੋਂ ਉਹ ਵੀ ਆ ਜਾਣਗੇ ਤੇ ਫਿਰ ਸਾਰਾ ਕੁਝ ਫਾਈਨਲ ਹੋ ਜਾਏਗਾ।
ਉਹਨਾਂ ਦੀ ਕਦੋਂ ਅਰੈਸਟ ਹੋਣ ਜਾ ਰਹੀ ਹੈ ਜੋ ਰਹਿ ਗਏ?
ਅਗਲੇ ਕੁਝ ਦਿਨਾਂ ਤੱਕ ਵੀ, ਜਦੋਂ ਜਿਵੇਂ ਉਹਨਾਂ ਦਾ ਐਨਐਸਏ ਖਤਮ ਹੋਏਗਾ, ਉਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਲੈ ਆਵਾਂਗੇ।
ਸਰ, ਜਿਹੜਾ ਇਹ ਗਨਮੈਨ ਸੀ, ਇਹਦਾ ਜਿਹੜਾ ਅਹ, ਹਥਿਆਰ ਸੀ, ਉਹ ਵੀ ਪਤਾ ਲੱਗਾ ਸੀ ਕਿ ਕਿਸੇ ਨੂੰ ਦਿੱਤਾ ਸੀ?
ਅਸਲਾ ਸੀ ਇਹਦੇ ਕੋਲ, ਹਥਿਆਰ ਸੀ।
ਪਤਾ ਲੱਗਾ ਕਿ ਕਿੱਥੇ ਗਿਆ ਰਿਕਵਰ?
ਕੋਈ ਰਿਕਵਰ ਹੋਇਆ ਹਥਿਆਰ ਇਹਦਾ ਜੀ?
ਬਿਲਕੁਲ ਜੀ, ਇਹਦੀ ਇੱਕ ਰਾਈਫਲ ਸੀਗੀ ਬਾਰਾਂ ਬੋਰ, ਉਹ ਅਸੀਂ ਰਿਕਵਰ ਕਰ ਲਈ ਹੈ। ਇੱਕ ਇਹਨੇ ਤਿੰਨ ਸੌ ਪੰਦਰਾਂ ਬੋਰ ਰਾਈਫਲ ਕਿਸੇ ਦੀ ਵਰਤੀ ਸੀ ਉਸ ਦਿਨ, ਉਹ ਵੀ ਅਸੀਂ ਰਿਕਵਰ ਕਰ ਲਈ ਹੈ। ਔਰ ਹੁਣ ਇਹਦਾ ਇੱਕ ਪਿਸਟਲ ਰਹਿ ਗਿਆ ਜੀ, ਉਹ ਅਜੇ ਦੋਸ਼ੀ ਅਰੈਸਟ ਕਰਨ ਵਾਲਾ ਵਾ, ਉਹ ਭਗੌੜਾ ਵਾ, ਉਹਦਾ ਨਾਂ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਸਕਦੇ। ਉਹਦੇ ਤੋਂ ਫਿਰ ਅਸੀਂ ਜਦੋਂ ਉਹਨੂੰ ਅਰੈਸਟ ਕਰਾਂਗੇ, ਉਦੋਂ ਹੋ ਜਾਏਗਾ।
ਰਾਈਫਲ ਦੀ ਆਪਣੀ ਸੀ ਜਾਂ ਮਤਲਬ ਇੱਕ ਜਿਵੇਂ
ਇੱਕ ਰਾਈਫਲ ਇਹਦੀ ਆਪਣੀ ਸੀ, ਇੱਕ ਇਹਨੇ ਕਿਸੇ ਦੀ ਮੰਗਵੀਂ ਲਈ ਸੀ। ਜਿਹੜੀ ਤਿੰਨ ਸੌ ਪੰਦਰਾਂ ਬੋਰ ਰਾਈਫਲ ਇਹ ਜਿਹੜਾ ਬਾਈ ਤਰੀਕ ਨੂੰ ਅ, ਜਿਹੜਾ ਹੁੰਦਾ, ਅ, ਹੋਇਆ ਇਸੇ, ਸੌਰੀ, ਤੇਈ ਤਰੀਕ ਨੂੰ ਇਨਸੀਡੈਂਟ ਹੁੰਦਾ, ਉਹ ਉਹਦੇ ਜਿਹੜੇ ਲੈ ਕੇ ਆਏ ਸੀ, ਉਹ ਅਸੀਂ ਉਹਦੀ ਰਿਕਵਰੀ ਕਰ ਲਈ।
ਇੰਸੀਡੈਂਟ, ਜਿਹੜਾ ਪਿਸਟਲ ਰਹੇਗਾ ਉਹ ਇਹਦਾ ਆਪਣਾ ਸੀ ਜਾਂ ਕਿਹੜਾ?
ਇਹਦੇ ਦੱਸਣ ਮੁਤਾਬਕ ਲਾਇਸੈਂਸੀ ਹੈ ਜੀ। ਜਦੋਂ ਅਸੀਂ ਰਿਕਵਰ ਕਰਾਂਗੇ, ਉਦੋਂ ਪਤਾ ਲੱਗੇਗਾ ਜੀ। ਇਹ
ਦੇਖੋ, ਅੱਜ ਵਰਿੰਦਰ ਸਿੰਘ ਫੌਜੀ ਨੂੰ ਪੇਸ਼ ਕੀਤਾ ਸੀਗਾ। ਅੱਜ ਮਾਨਯੋਗ ਅਦਾਲਤ ਨੇ ਉਹਦਾ ਜੁਡੀਸ਼ੀਅਲ ਕਸਟਡੀ ਕਰ ਦਿੱਤੀ ਹੈ। ਇਹ ਜਿਹੜੇ ਪਿਛਲੇ ਵੀ ਇਹਨਾਂ ਨੇ ਗਰਾਊਂਡ 'ਚ ਰੱਖਿਆ ਸੀ, ਰਿਕਵਰੀ ਕਰਨੀ ਹੈ, ਵੈਪਨ ਰਿਕਵਰ ਕਰਨਾ ਹੈ, ਕੁਛ ਅੱਜ ਰਿਕਵਰੀ ਨਹੀਂ ਹੈਗੀ। ਨਾ ਹੀ ਕੋਈ ਪਿਸਟਲ ਰਿਕਵਰ ਹੋਇਆ ਤੇ ਨਾ ਹੀ ਕੋਈ ਰਾਈਫਲ ਰਿਕਵਰ ਹੋਈ ਇਹਨਾਂ ਦੀ।
ਕਿਹੜੀ ਜੇਲ੍ਹ ਵਿੱਚ ਹੈ?
ਨਹੀਂ, ਉਹ ਨਹੀਂ ਦੱਸਿਆ।
ਹਾਂਜੀ ਸਰ, ਅੱਜ ਵਰਿੰਦਰ ਸਿੰਘ ਫੌਜੀ ਪੇਸ਼ ਕੀਤਾ ਗਿਆ, ਕੀ ਡਿਸੀਜਨ ਕੋਰਟ ਦਾ ਜੀ?
ਬਰਾਬਰ ਬਰਾਬਰ ਬਰਾਬਰ
ਉਨਤਾਲੀ ਨੰਬਰ ਮੁਕੱਦਮਾ ਸਾਡਾ ਦੋ ਹਜ਼ਾਰ ਤੇਈ ਦਾ, ਜਿਹਦੇ ਚ ਵਰਿੰਦਰ ਸਿੰਘ ਫੌਜੀ ਸਨ ਆਫ ਜਗਦੀਸ਼ ਸਿੰਘ, ਵਾਸੀ ਜੋੜ ਸਿੰਘ ਵਾਲਾ, ਥਾਣਾ ਸਦਰ ਪੱਟੀ, ਜ਼ਿਲ੍ਹਾ ਤਰਨਤਾਰਨ, ਅੱਜ ਅਸੀਂ ਕੋਰਟ 'ਚ ਪੇਸ਼ ਕੀਤਾ ਹੈ ਤੇ ਅਦਾਲਤ ਨੇ ਚੌਦਾਂ ਦਿਨ ਦੇ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਜੀ। ਅਠਾਰਾਂ ਚਾਰ ਨੂੰ ਉਹਦੀ ਜਿਹੜੀ ਦੁਬਾਰਾ ਪੇਸ਼ੀ ਹੋਈ।
ਕਿਹੜੀ ਅਦਾਲਤ ਵਿੱਚ ਲੈ ਕੇ ਜਾ, ਸੌਰੀ, ਕਿਹੜੀ ਜੇਲ੍ਹ ਵਿੱਚ ਲੈ ਕੇ ਜਾ ਰਹੇ ਹੋ?
ਅ, ਇੱਥੋਂ ਜੀ ਸੈਂਟਰਲ ਜੇਲ੍ਹ ਅੰਮ੍ਰਿਤਸਰ ਭੇਜਿਆ ਜੀ ਇਹਨਾਂ ਨੇ। ਅਸੀਂ ਉੱਥੇ ਜਾ ਕੇ ਬੰਦ ਕਰਾਂ, ਕਿਉਂਕਿ ਇਲਾਕਾ ਮਜਿਸਟਰੇਟ ਸਾਡਾ ਇਹੀ ਪੈਂਦਾ, ਉੱਥੇ ਜਾਵਾਂਗੇ।
ਕੋਈ ਰਿਕਵਰੀ ਹੋਈ ਜੀ?
ਰਿਮਾਂਡ 'ਚ ਕੋਈ ਖੁਲਾਸਾ ਹੋਇਆ ਅਨੰਦਪੁਰ ਫੌਜ ਬਾਰੇ ਜਿਹੜੀ?
ਬਿਲਕੁਲ ਜੀ, ਅਸੀਂ ਸਾਨੂੰ ਜੋ ਜੋ ਲੋੜੀਂਦਾ ਸੀਗਾ ਇਸ ਸਮੇਂ ਦੌਰਾਨ, ਉਹ ਅਸੀਂ ਸਾਰਾ ਕੁਝ ਆਪਣਾ ਸਫਾ ਮਿਸਲ ਤੇ ਲਿਆ ਕੇ ਤੇ ਆਪਣੀ ਤਫਤੀਸ਼ ਜਿਹੜੀ ਆ ਮੁਕੰਮਲ ਕਰਨ ਵੱਲ ਵੱਧ ਰਹੇ ਆ, ਕਿਉਂਕਿ ਅਜੇ ਇਹਦੇ ਵਿੱਚ ਦੋ ਦੋਸ਼ੀ ਜਿਹੜੇ ਅਰੈਸਟ ਕਰਨੇ ਬਾਕੀ ਆ। ਜਦੋਂ ਉਹ ਵੀ ਆ ਜਾਣਗੇ ਤੇ ਫਿਰ ਸਾਰਾ ਕੁਝ ਫਾਈਨਲ ਹੋ ਜਾਏਗਾ।
ਉਹਨਾਂ ਦੀ ਕਦੋਂ ਅਰੈਸਟ ਹੋਣ ਜਾ ਰਹੀ ਹੈ ਜੋ ਰਹਿ ਗਏ?
ਅਗਲੇ ਕੁਝ ਦਿਨਾਂ ਤੱਕ ਵੀ, ਜਦੋਂ ਜਿਵੇਂ ਉਹਨਾਂ ਦਾ ਐਨਐਸਏ ਖਤਮ ਹੋਏਗਾ, ਉਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਲੈ ਆਵਾਂਗੇ।
ਸਰ, ਜਿਹੜਾ ਇਹ ਗਨਮੈਨ ਸੀ, ਇਹਦਾ ਜਿਹੜਾ ਅਹ, ਹਥਿਆਰ ਸੀ, ਉਹ ਵੀ ਪਤਾ ਲੱਗਾ ਸੀ ਕਿ ਕਿਸੇ ਨੂੰ ਦਿੱਤਾ ਸੀ?
ਅਸਲਾ ਸੀ ਇਹਦੇ ਕੋਲ, ਹਥਿਆਰ ਸੀ।
ਪਤਾ ਲੱਗਾ ਕਿ ਕਿੱਥੇ ਗਿਆ ਰਿਕਵਰ?
ਕੋਈ ਰਿਕਵਰ ਹੋਇਆ ਹਥਿਆਰ ਇਹਦਾ ਜੀ?
ਬਿਲਕੁਲ ਜੀ, ਇਹਦੀ ਇੱਕ ਰਾਈਫਲ ਸੀਗੀ ਬਾਰਾਂ ਬੋਰ, ਉਹ ਅਸੀਂ ਰਿਕਵਰ ਕਰ ਲਈ ਹੈ। ਇੱਕ ਇਹਨੇ ਤਿੰਨ ਸੌ ਪੰਦਰਾਂ ਬੋਰ ਰਾਈਫਲ ਕਿਸੇ ਦੀ ਵਰਤੀ ਸੀ ਉਸ ਦਿਨ, ਉਹ ਵੀ ਅਸੀਂ ਰਿਕਵਰ ਕਰ ਲਈ ਆ। ਔਰ ਹੁਣ ਇਹਦਾ ਇੱਕ ਪਿਸਟਲ ਰਹਿ ਗਿਆ ਜੀ, ਉਹ ਅਜੇ ਦੋਸ਼ੀ ਅਰੈਸਟ ਕਰਨ ਵਾਲਾ ਵਾ, ਉਹ ਭਗੌੜਾ ਵਾ, ਉਹਦਾ ਨਾਂ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਸਕਦੇ। ਉਹਦੇ ਤੋਂ ਫਿਰ ਅਸੀਂ ਜਦੋਂ ਉਹਨੂੰ ਅਰੈਸਟ ਕਰਾਂਗੇ ਉਦੋਂ ਹੋ ਜਾਏਗਾ।
ਰਾਈਫਲ ਦੀ ਆਪਣੀ ਸੀ ਜਾਂ ਮਤਲਬ ਇੱਕ ਜਿਵੇਂ
ਇੱਕ ਰਾਈਫਲ ਇਹਦੀ ਆਪਣੀ ਸੀ, ਇੱਕ ਇਹਨੇ ਕਿਸੇ ਦੀ ਮੰਗਵੀਂ ਲਈ ਸੀ। ਜਿਹੜੀ ਤਿੰਨ ਸੌ ਪੰਦਰਾਂ ਬੋਰ ਰਾਈਫਲ ਇਹ ਜਿਹੜਾ ਬਾਈ ਤਰੀਕ ਨੂੰ ਅ, ਜਿਹੜਾ ਹੁੰਦਾ, ਅ, ਹੋਇਆ ਇਸੇ, ਸੌਰੀ, ਤੇਈ ਤਰੀਕ ਨੂੰ ਇੰਸੀਡੈਂਟ ਹੁੰਦਾ, ਉਹ ਉਹਦੇ ਜਿਹੜੇ ਲੈ ਕੇ ਆਏ ਸੀ, ਉਹ ਅਸੀਂ ਉਹਦੀ ਰਿਕਵਰੀ ਕਰ ਲਈ।
ਇੰਸੀਡੈਂਟ, ਜਿਹੜਾ ਪਿਸਟਲ ਰਹੇਗਾ ਉਹ ਇਹਦਾ ਆਪਣਾ ਸੀ ਜਾਂ ਕਿਹੜਾ?
ਇਹਦੇ ਦੱਸਣ ਮੁਤਾਬਕ ਲਾਇਸੈਂਸੀ ਹੈ ਜੀ, ਜਦੋਂ ਅਸੀਂ ਰਿਕਵਰ ਕਰਾਂਗੇ ਉਦੋਂ ਪਤਾ ਲੱਗੇਗਾ ਜੀ। ਇਹ
ਦੇਖੋ, ਅੱਜ ਵਰਿੰਦਰ ਸਿੰਘ ਫੌਜੀ ਨੂੰ ਪੇਸ਼ ਕੀਤਾ ਸੀਗਾ। ਅੱਜ ਮਾਨਯੋਗ ਅਦਾਲਤ ਨੇ ਉਹਦਾ ਜੁਡੀਸ਼ੀਅਲ ਕਸਟਡੀ ਕਰ ਦਿੱਤੀ ਹੈ। ਇਹ ਜਿਹੜੇ ਪਿਛਲੇ ਵੀ ਇਹਨਾਂ ਨੇ ਗਰਾਊਂਡ 'ਚ ਰੱਖਿਆ ਸੀ, ਰਿਕਵਰੀ ਕਰਨੀ ਹੈ, ਵੈਪਨ ਰਿਕਵਰ ਕਰਨਾ ਹੈ, ਕੁਛ ਅੱਜ ਰਿਕਵਰੀ ਨਹੀਂ ਹੈਗੀ, ਨਾ ਹੀ ਕੋਈ ਪਿਸਟਲ ਰਿਕਵਰ ਹੋਇਆ ਤੇ ਨਾ ਹੀ ਕੋਈ ਰਾਈਫਲ ਰਿਕਵਰ ਹੋਈ ਇਹਨਾਂ ਤੋਂ।
ਕਿਹੜੀ ਜੇਲ੍ਹ ਵਿੱਚ ਹੈ?
ਨਹੀਂ, ਉਹ ਨਹੀਂ ਦੱਸਿਆ।
ਹਾਂਜੀ ਸਰ, ਅੱਜ ਵਰਿੰਦਰ ਸਿੰਘ ਫੌਜੀ ਬਰਾਬਰ ਤੇ ਗਿਆ, ਕੀ ਡਿਸੀਜਨ ਕੋਰਟ ਦਾ ਜੀ?
ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਅ, ਉਨਤਾਲੀ ਨੰਬਰ ਮੁਕੱਦਮਾ ਸਾਡਾ ਦੋ ਹਜ਼ਾਰ ਤੇਈ ਦਾ, ਜਿਹਦੇ ਚ ਵਰਿੰਦਰ ਸਿੰਘ ਫੌਜੀ ਸਨ ਉਹ ਜਗਦੀਸ਼ ਸਿੰਘ ਵਾਸੀ ਜੋੜ ਸਿੰਘ ਵਾਲਾ, ਥਾਣਾ ਸਦਰ ਪੱਟੀ, ਜ਼ਿਲ੍ਹਾ ਤਰਨਤਾਰਨ, ਅੱਜ ਅਸੀਂ ਕੋਰਟ 'ਚ ਪੇਸ਼ ਕੀਤਾ ਹੈ ਤੇ ਅਦਾਲਤ ਨੇ ਚੌਦਾਂ ਦਿਨ ਦੇ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਜੀ। ਅਠਾਰਾਂ ਚਾਰ ਨੂੰ ਉਹਦੀ ਜਿਹੜੀ ਦੁਬਾਰਾ ਪੇਸ਼ੀ ਹੋਈ।
ਕਿਹੜੀ ਅਦਾਲਤ ਵਿੱਚ ਲੈ ਕੇ ਜਾ, ਸੌਰੀ, ਕਿਹੜੀ ਜੇਲ੍ਹ ਵਿੱਚ ਲੈ ਕੇ ਜਾ ਰਹੇ ਹੋ?
ਅ, ਇੱਥੋਂ ਜੀ ਅ, ਸੈਂਟਰਲ ਜੇਲ੍ਹ ਅੰਮ੍ਰਿਤਸਰ ਭੇਜਿਆ ਜੀ ਇਹਨਾਂ ਨੇ। ਅਸੀਂ ਉੱਥੇ ਜਾ ਕੇ ਬੰਦ ਕਰਾਂ, ਕਿਉਂਕਿ ਇਲਾਕਾ ਮਜਿਸਟਰੇਟ ਸਾਡਾ ਇਹੀ ਪੈਂਦਾ, ਉੱਥੇ ਜਾਵਾਂਗੇ।
ਕੋਈ ਰਿਕਵਰੀ ਹੋਈ ਜੀ?
ਰਿਮਾਂਡ 'ਚ ਕੋਈ ਖੁਲਾਸਾ ਹੋਇਆ ਅਨੰਦਪੁਰ ਫੌਜ ਬਾਰੇ ਜਿਹੜੀ?
ਬਿਲਕੁਲ ਜੀ, ਅਸੀਂ ਸਾਨੂੰ ਜੋ ਜੋ ਲੋੜੀਂਦਾ ਸੀਗਾ ਇਸ ਸਮੇਂ ਦੌਰਾਨ, ਉਹ ਅਸੀਂ ਸਾਰਾ ਕੁਝ ਆਪਣਾ ਸਫਾ ਮਿਸਲ ਤੇ ਲਿਆ ਕੇ ਤੇ ਆਪਣੀ ਤਫਤੀਸ਼ ਜਿਹੜੀ ਆ ਮੁਕੰਮਲ ਕਰਨ ਵੱਲ ਵੱਧ ਰਹੇ ਆ, ਕਿਉਂਕਿ ਅਜੇ ਇਹਦੇ ਵਿੱਚ ਦੋ ਦੋਸ਼ੀ ਜਿਹੜੇ ਅਰੈਸਟ ਕਰਨੇ ਬਾਕੀ ਆ। ਜਦੋਂ ਉਹ ਵੀ ਆ ਜਾਣਗੇ ਤੇ ਫਿਰ ਸਾਰਾ ਕੁਝ ਫਾਈਨਲ ਹੋ ਜਾਏਗਾ।
ਉਹਨਾਂ ਦੀ ਕਦੋਂ ਅਰੈਸਟ ਹੋਣ ਜਾ ਰਹੀ ਹੈ? ਦੋ ਰਹਿ ਗਏ।
ਅਗਲੇ ਕੁਝ ਦਿਨਾਂ ਤੱਕ ਵੀ, ਜਦੋਂ ਜਿਵੇਂ ਉਹਨਾਂ ਦਾ ਐਨ ਐਸ ਏ ਖਤਮ ਹੋਏਗਾ, ਉਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਲੈ ਆਵਾਂਗੇ।
ਸਰ, ਜਿਹੜਾ ਇਹ ਗਨਮੈਨ ਸੀ, ਇਹਦਾ ਜਿਹੜਾ ਅਹ, ਹਥਿਆਰ ਸੀ, ਉਹ ਵੀ ਪਤਾ ਲੱਗਾ ਸੀ ਕਿ ਕਿਸੇ ਨੂੰ ਦਿੱਤਾ ਸੀ, ਪਤਾ ਲੱਗਾ ਕਿ ਕਿੱਥੇ ਗਿਆ, ਰਿਕਵਰ ਹੋਇਆ?
ਅਸਲਾ ਸੀ ਇਹਦੇ ਕੋਲ, ਹਥਿਆਰ ਸੀ, ਕੋਈ ਰਿਕਵਰ ਹੋਇਆ ਹਥਿਆਰ ਇਹਦਾ ਜੀ?
ਬਿਲਕੁਲ ਜੀ, ਇਹਦੀ ਇੱਕ ਰਾਈਫਲ ਸੀਗੀ ਬਾਰਾਂ ਬੋਰ, ਉਹ ਅਸੀਂ ਰਿਕਵਰ ਕਰ ਲਈ ਹੈ। ਇੱਕ ਇਹਨੇ ਤਿੰਨ ਸੌ ਪੰਦਰਾਂ ਬੋਰ ਰਾਈਫਲ ਕਿਸੇ ਦੀ ਵਰਤੀ ਸੀ ਉਸ ਦਿਨ, ਉਹ ਵੀ ਅਸੀਂ ਰਿਕਵਰ ਕਰ ਲਈ ਆ। ਔਰ ਹੁਣ ਇਹਦਾ ਇੱਕ ਪਿਸਟਲ ਰਹਿ ਗਿਆ ਜੀ, ਉਹ ਅਜੇ ਦੋਸ਼ੀ ਅਰੈਸਟ ਕਰਨ ਵਾਲਾ ਵਾ, ਉਹ ਭਗੌੜਾ ਵਾ, ਉਹਦਾ ਨਾਂ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਸਕਦੇ। ਉਹਦੇ ਤੋਂ ਫਿਰ ਅਸੀਂ ਜਦੋਂ ਉਹਨੂੰ ਅਰੈਸਟ ਕਰਾਂਗੇ ਉਦੋਂ ਹੋ ਜਾਏਗਾ।
ਰਾਈਫਲ ਦੀ ਆਪਣੀ ਸੀ ਜਾਂ ਮਤਲਬ ਇੱਕ ਜਿਵੇਂ
ਇੱਕ ਰਾਈਫਲ ਇਹਦੀ ਆਪਣੀ ਸੀ, ਇੱਕ ਇਹਨੇ ਕਿਸੇ ਦੀ ਮੰਗਵੀਂ ਲਈ ਸੀ। ਜਿਹੜੀ ਤਿੰਨ ਸੌ ਪੰਦਰਾਂ ਬੋਰ ਰਾਈਫਲ ਇਹ ਜਿਹੜਾ ਬਾਈ ਤਰੀਕ ਨੂੰ ਅ, ਜਿਹੜਾ ਹੁੰਦਾ, ਅ, ਹੋਇਆ ਇਸੇ, ਸੌਰੀ, ਤੇਈ ਤਰੀਕ ਨੂੰ ਇੰਸੀਡੈਂਟ ਹੁੰਦਾ, ਉਹ ਉਹਦੇ ਜਿਹੜੇ ਲੈ ਕੇ ਆਏ ਸੀ, ਉਹ ਅਸੀਂ ਉਹਦੀ ਰਿਕਵਰੀ ਕਰ ਲਈ।
ਇੰਸੀਡੈਂਟ, ਜਿਹੜਾ ਪਿਸਟਲ ਰਹੇਗਾ ਉਹ ਇਹਦਾ ਆਪਣਾ ਸੀ ਜਾਂ ਕਿਹੜਾ?
ਇਹਦੇ ਦੱਸਣ ਮੁਤਾਬਕ ਲਾਇਸੈਂਸੀ ਹੈ ਜੀ, ਜਦੋਂ ਅਸੀਂ ਰਿਕਵਰ ਕਰਾਂਗੇ ਉਦੋਂ ਪਤਾ ਲੱਗੇਗਾ ਜੀ। ਇਹ
ਦੇਖੋ, ਅੱਜ ਵਰਿੰਦਰ ਸਿੰਘ ਫੌਜੀ ਨੂੰ ਪੇਸ਼ ਕੀਤਾ ਸੀਗਾ। ਅੱਜ ਮਾਨਯੋਗ ਅਦਾਲਤ ਨੇ ਉਹਦਾ ਜੁਡੀਸ਼ੀਅਲ ਕਸਟਡੀ ਕਰ ਦਿੱਤੀ ਹੈ। ਇਹ ਜਿਹੜੇ ਪਿਛਲੇ ਵੀ ਇਹਨਾਂ ਨੇ ਗਰਾਊਂਡਸ ਰੱਖਿਆ ਸੀ, ਰਿਕਵਰੀ ਕਰਨੀ ਹੈ, ਵੈਪਨ ਰਿਕਵਰ ਕਰਨਾ ਹੈ, ਕੁਛ ਅੱਜ ਰਿਕਵਰੀ ਨਹੀਂ ਹੈਗੀ। ਨਾ ਹੀ ਕੋਈ ਪਿਸਟਲ ਰਿਕਵਰ ਹੋਇਆ ਤੇ ਨਾ ਹੀ ਕੋਈ ਰਾਈਫਲ ਰਿਕਵਰ ਹੋਈ ਇਹਨਾਂ ਤੋਂ।
ਕਿਹੜੀ ਜੇਲ੍ਹ ਵਿੱਚ ਜਾ
ਨਹੀਂ, ਉਹ ਨਹੀਂ ਦੱਸਿਆ।
ਹਾਂਜੀ ਸਰ, ਅੱਜ ਵਰਿੰਦਰ ਸਿੰਘ ਫੌਜੀ ਬਰਾਬਰ ਤੇ ਗਿਆ, ਕੀ ਡਿਸੀਜਨ ਕੋਰਟ ਦਾ ਜੀ?
ਹਾਂਜੀ ਸਰ, ਕੀ ਕਹਿਣਾ ਜੀ?
ਉਨਤਾਲੀ ਨੰਬਰ ਮੁਕੱਦਮਾ ਸਾਡਾ ਦੋ ਹਜ਼ਾਰ ਤੇਈ ਦਾ, ਜਿਹਦੇ ਚ ਵਰਿੰਦਰ ਸਿੰਘ ਫੌਜੀ ਸਨ ਉਹ ਜਗਦੀਸ਼ ਸਿੰਘ ਵਾਸੀ ਜੋੜ ਸਿੰਘ ਵਾਲਾ, ਥਾਣਾ ਸਦਰ ਪੱਟੀ, ਜ਼ਿਲ੍ਹਾ ਤਰਨਤਾਰਨ, ਅੱਜ ਅਸੀਂ ਕੋਰਟ 'ਚ ਪੇਸ਼ ਕੀਤਾ ਹੈ ਤੇ ਅਦਾਲਤ ਨੇ ਚੌਦਾਂ ਦਿਨ ਦੇ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਜੀ। ਅਠਾਰਾਂ ਚਾਰ ਨੂੰ ਉਹਦੀ ਜਿਹੜੀ ਦੁਬਾਰਾ ਪੇਸ਼ੀ ਹੋਈ।
ਕਿਹੜੀ ਅਦਾਲਤ ਵਿੱਚ ਲੈ ਕੇ ਜਾ, ਸੌਰੀ, ਕਿਹੜੀ ਜੇਲ੍ਹ ਵਿੱਚ ਲੈ ਕੇ ਜਾ ਰਹੇ ਹੋ?
ਅ, ਇੱਥੋਂ ਜੀ ਸੈਂਟਰਲ ਜੇਲ੍ਹ ਅੰਮ੍ਰਿਤਸਰ ਭੇਜਿਆ ਜੀ ਇਹਨਾਂ ਨੇ। ਅਸੀਂ ਉੱਥੇ ਜਾ ਕੇ ਬੰਦ ਕਰਾਂ, ਕਿਉਂਕਿ ਇਲਾਕਾ ਮਜਿਸਟਰੇਟ ਸਾਡਾ ਇਹੀ ਪੈਂਦਾ, ਉੱਥੇ ਜਾਵਾਂਗੇ।
ਕੋਈ ਰਿਕਵਰੀ ਹੋਈ ਜੀ?
ਰਿਮਾਂਡ 'ਚ ਕੋਈ ਖੁਲਾਸਾ ਹੋਇਆ ਅਨੰਦਪੁਰ ਫੌਜ ਬਾਰੇ ਜਿਹੜੀ?
ਬਿਲਕੁਲ ਜੀ, ਅਸੀਂ ਸਾਨੂੰ ਜੋ ਜੋ ਲੋੜੀਂਦਾ ਸੀਗਾ ਇਸ ਸਮੇਂ ਦੌਰਾਨ, ਉਹ ਅਸੀਂ ਸਾਰਾ ਕੁਝ ਆਪਣਾ ਸਫਾ ਮਿਸਲ ਤੇ ਲਿਆ ਕੇ ਤੇ ਆਪਣੀ ਤਫਤੀਸ਼ ਜਿਹੜੀ ਆ ਮੁਕੰਮਲ ਕਰਨ ਵੱਲ ਵੱਧ ਰਹੇ ਆ, ਕਿਉਂਕਿ ਅਜੇ ਇਹਦੇ ਵਿੱਚ ਦੋ ਦੋਸ਼ੀ ਜਿਹੜੇ ਅਰੈਸਟ ਕਰਨੇ ਬਾਕੀ ਆ। ਜਦੋਂ ਉਹ ਵੀ ਆ ਜਾਣਗੇ ਤੇ ਫਿਰ ਸਾਰਾ ਕੁਝ ਫਾਈਨਲ ਹੋ ਜਾਏਗਾ।
ਉਹਨਾਂ ਦੀ ਕਦੋਂ ਅਰੈਸਟ ਹੋਣ ਜਾ ਰਹੀ ਹੈ? ਦੋ ਰਹਿ ਗਏ।
ਅਗਲੇ ਕੁਝ ਦਿਨਾਂ ਤੱਕ ਵੀ, ਜਦੋਂ ਜਿਵੇਂ ਉਹਨਾਂ ਦਾ ਐਨਐਸਏ ਖਤਮ ਹੋਏਗਾ, ਉਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਲੈ ਆਵਾਂਗੇ।
ਸਰ, ਜਿਹੜਾ ਇਹ ਗਨਮੈਨ ਸੀ, ਇਹਦਾ ਜਿਹੜਾ ਅਹ, ਹਥਿਆਰ ਸੀ, ਉਹ ਵੀ ਪਤਾ ਲੱਗਾ ਸੀ ਕਿ ਕਿਸੇ ਨੂੰ ਦਿੱਤਾ ਸੀ, ਪਤਾ ਲੱਗਾ ਕਿ ਕਿੱਥੇ ਗਿਆ ਰਿਕਵਰ?
ਅਸਲਾ ਸੀ ਇਹਦੇ ਕੋਲ, ਹਥਿਆਰ ਸੀ। ਕੋਈ ਰਿਕਵਰ ਹੋਇਆ ਹਥਿਆਰ ਇਹਦਾ ਜੀ?
ਬਿਲਕੁਲ ਜੀ, ਇਹਦੀ ਇੱਕ ਰਾਈਫਲ ਸੀਗੀ ਬਾਰਾਂ ਬੋਰ, ਉਹ ਅਸੀਂ ਰਿਕਵਰ ਕਰ ਲਈ ਹੈ। ਇੱਕ ਇਹਨੇ ਤਿੰਨ ਸੌ ਪੰਦਰਾਂ ਬੋਰ ਰਾਈਫਲ ਕਿਸੇ ਦੀ ਵਰਤੀ ਸੀ ਉਸ ਦਿਨ, ਉਹ ਵੀ ਅਸੀਂ ਰਿਕਵਰ ਕਰ ਲਈ ਆ। ਔਰ ਹੁਣ ਇਹਦਾ ਇੱਕ ਪਿਸਟਲ ਰਹਿ ਗਿਆ ਜੀ, ਉਹ ਅਜੇ ਦੋਸ਼ੀ ਅਰੈਸਟ ਕਰਨ ਵਾਲਾ ਵਾ, ਉਹ ਭਗੌੜਾ ਵਾ, ਉਹਦਾ ਨਾਂ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਸਕਦੇ ਉਹਦੇ ਤੋਂ। ਫਿਰ ਅਸੀਂ ਜਦੋਂ ਉਹਨੂੰ ਅਰੈਸਟ ਕਰਾਂਗੇ ਉਦੋਂ ਹੋ ਜਾਏਗਾ।
ਰਾਈਫਲ ਦੀ ਆਪਣੀ ਸੀ ਜਾਂ ਮਤਲਬ ਇੱਕ ਜਿਵੇਂ
ਇੱਕ ਰਾਈਫਲ ਇਹਦੀ ਆਪਣੀ ਸੀ, ਇੱਕ ਇਹਨੇ ਕਿਸੇ ਦੀ ਮੰਗਵੀਂ ਲਈ ਸੀ। ਜਿਹੜੀ ਤਿੰਨ ਸੌ ਪੰਦਰਾਂ ਬੋਰ ਰਾਈਫਲ ਇਹ ਜਿਹੜਾ ਬਾਈ ਤਰੀਕ ਨੂੰ ਅ, ਜਿਹੜਾ ਹੁੰਦਾ, ਅ, ਹੋਇਆ ਇਸੇ, ਸੌਰੀ, ਤੇਈ ਤਰੀਕ ਨੂੰ ਇਨਸੀਡੈਂਟ ਹੁੰਦਾ, ਉਹ ਉਹਦੇ ਜਿਹੜੇ ਲੈ ਕੇ ਆਏ ਸੀ, ਉਹ ਅਸੀਂ ਉਹਦੀ ਰਿਕਵਰੀ ਕਰ ਲਈ।
ਐਗਜ਼ਿਟ ਜਿਹੜਾ ਪਿਸਟਲ ਰਹੇਗਾ ਉਹ ਇਹਦਾ ਆਪਣਾ ਸੀ ਜਾਂ ਕਿਹੜਾ?
ਇਹਦੇ ਦੱਸਣ ਮੁਤਾਬਕ ਲਾਇਸੈਂਸੀ ਹੈ ਜੀ, ਜਦੋਂ ਅਸੀਂ ਰਿਕਵਰ ਕਰਾਂਗੇ ਉਦੋਂ ਪਤਾ ਲੱਗੇਗਾ ਜੀ। ਇਹ
ਦੇਖੋ, ਅੱਜ ਵਰਿੰਦਰ ਸਿੰਘ ਫੌਜੀ ਨੂੰ ਪੇਸ਼ ਕੀਤਾ ਸੀਗਾ। ਅੱਜ ਮਾਨਯੋਗ ਅਦਾਲਤ ਨੇ ਉਹਦਾ ਜੁਡੀਸ਼ੀਅਲ ਕਸਟਡੀ ਕਰ ਦਿੱਤੀ ਹੈ। ਇਹ ਜਿਹੜੇ ਪਿਛਲੇ ਵੀ ਇਹਨਾਂ ਨੇ ਗਰਾਊਂਡਸ ਰੱਖਿਆ ਸੀ, ਰਿਕਵਰੀ ਕਰਨੀ ਹੈ, ਵੈਪਨ ਰਿਕਵਰ ਕਰਨਾ ਹੈ, ਕੁਛ ਅੱਜ ਰਿਕਵਰੀ ਨਹੀਂ ਹੈਗੀ। ਨਾ ਹੀ ਕੋਈ ਪਿਸਟਲ ਰਿਕਵਰ ਹੋਇਆ ਤੇ ਨਾ ਹੀ ਕੋਈ ਰਾਈਫਲ ਰਿਕਵਰ ਹੋਈ ਇਹਨਾਂ ਤੋਂ।
ਕਿਹੜੀ ਜੇਲ੍ਹ ਵਿੱਚ ਜਾ ਕੇ?
ਨਹੀਂ, ਉਹ ਨਹੀਂ ਦੱਸਿਆ।
ਹਾਂਜੀ ਸਰ, ਅੱਜ ਵਰਿੰਦਰ ਸਿੰਘ ਫੌਜੀ ਬਰਾਬਰ ਤੇ ਗਿਆ, ਕੀ ਡਿਸੀਜਨ ਕੋਰਟ ਦਾ ਜੀ?
ਹਾਂਜੀ ਸਰ, ਕੀ ਕਹਿਣਾ ਜੀ?
ਉਨਤਾਲੀ ਨੰਬਰ ਮੁਕੱਦਮਾ ਸਾਡਾ ਦੋ ਹਜ਼ਾਰ ਤੇਈ ਦਾ, ਜਿਹਦੇ ਚ ਵਰਿੰਦਰ ਸਿੰਘ ਫੌਜੀ ਸਨ ਉਹ ਜਗਦੀਸ਼ ਸਿੰਘ ਵਾਸੀ ਜੋੜ ਸਿੰਘ ਵਾਲਾ, ਥਾਣਾ ਸਦਰ ਪੱਟੀ, ਜ਼ਿਲ੍ਹਾ ਤਰਨਤਾਰਨ, ਅੱਜ ਅਸੀਂ ਕੋਰਟ 'ਚ ਪੇਸ਼ ਕੀਤਾ ਹੈ ਤੇ ਅਦਾਲਤ ਨੇ ਚੌਦਾਂ ਦਿਨ ਦੇ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਜੀ। ਅਠਾਰਾਂ ਚਾਰ ਨੂੰ ਉਹਦੀ ਜਿਹੜੀ ਦੁਬਾਰਾ ਪੇਸ਼ੀ ਹੋਈ।
ਕਿਹੜੀ ਅਦਾਲਤ ਵਿੱਚ ਲੈ ਕੇ ਜਾ, ਸੌਰੀ, ਕਿਹੜੀ ਜੇਲ੍ਹ ਵਿੱਚ ਲੈ ਕੇ ਜਾ ਰਹੇ ਹੋ?
ਅ, ਇੱਥੋਂ ਜੀ ਸੈਂਟਰਲ ਜੇਲ੍ਹ ਅੰਮ੍ਰਿਤਸਰ ਭੇਜਿਆ ਜੀ ਇਹਨਾਂ ਨੇ। ਅਸੀਂ ਉੱਥੇ ਜਾ ਕੇ ਬੰਦ ਕਰਾਂ, ਕਿਉਂਕਿ ਇਲਾਕਾ ਮਜਿਸਟਰੇਟ ਸਾਡਾ ਇਹੀ ਪੈਂਦਾ, ਉੱਥੇ ਜਾਵਾਂਗੇ।
ਕੋਈ ਰਿਕਵਰੀ ਹੋਈ ਜੀ?
ਰਿਮਾਂਡ 'ਚ ਕੋਈ ਖੁਲਾਸਾ ਹੋਇਆ ਅਨੰਦਪੁਰ ਫੌਜ ਬਾਰੇ ਜਿਹੜੀ?
ਬਿਲਕੁਲ ਜੀ, ਅਸੀਂ ਸਾਨੂੰ ਜੋ ਜੋ ਲੋੜੀਂਦਾ ਸੀਗਾ ਇਸ ਸਮੇਂ ਦੌਰਾਨ, ਉਹ ਅਸੀਂ ਸਾਰਾ ਕੁਝ ਆਪਣਾ ਸਫਾ ਮਿਸਲ ਤੇ ਲਿਆ ਕੇ ਤੇ ਆਪਣੀ ਤਫਤੀਸ਼ ਜਿਹੜੀ ਆ ਮੁਕੰਮਲ ਕਰਨ ਵੱਲ ਵੱਧ ਰਹੇ ਆ, ਕਿਉਂਕਿ ਅਜੇ ਇਹਦੇ ਵਿੱਚ ਦੋ ਦੋਸ਼ੀ ਜਿਹੜੇ ਅਰੈਸਟ ਕਰਨੇ ਬਾਕੀ ਆ। ਜਦੋਂ ਉਹ ਵੀ ਆ ਜਾਣਗੇ ਤੇ ਫਿਰ ਸਾਰਾ ਕੁਝ ਫਾਈਨਲ ਹੋ ਜਾਏਗਾ।
ਉਹਨਾਂ ਦੀ ਕਦੋਂ ਅਰੈਸਟ ਹੋਣ ਜਾ ਰਹੀ ਹੈ ਦੋ ਰਹਿ ਗਏ?
ਅਗਲੇ ਕੁਝ ਦਿਨਾਂ ਤੱਕ ਵੀ ਜਦੋਂ ਜਿਵੇਂ ਉਹਨਾਂ ਦਾ ਐਨਐਸਏ ਖਤਮ ਹੋਏਗਾ, ਉਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਲੈ ਆਵਾਂਗੇ।
ਸਰ, ਜਿਹੜਾ ਇਹ ਗਨਮੈਨ ਸੀ, ਇਹਦਾ ਜਿਹੜਾ ਅਹ, ਹਥਿਆਰ ਸੀ, ਉਹ ਵੀ ਪਤਾ ਲੱਗਾ ਸੀ ਕਿ ਕਿਸੇ ਨੂੰ ਦਿੱਤਾ ਸੀ?
ਅਸਲਾ ਸੀ ਇਹਦੇ ਕੋਲ, ਹਥਿਆਰ ਸੀ।
ਪਤਾ ਲੱਗਾ ਕਿ ਕਿੱਥੇ ਗਿਆ ਰਿਕਵਰ ਹੋਇਆ?
ਕੋਈ ਰਿਕਵਰ ਹੋਇਆ ਹਥਿਆਰ ਇਹਦਾ ਜੀ?
ਬਿਲਕੁਲ ਜੀ, ਇਹਦੀ ਇੱਕ ਰਾਈਫਲ ਸੀਗੀ ਬਾਰਾਂ ਬੋਰ, ਉਹ ਅਸੀਂ ਰਿਕਵਰ ਕਰ ਲਈ ਹੈ। ਇੱਕ ਇਹਨੇ ਤਿੰਨ ਸੌ ਪੰਦਰਾਂ ਬੋਰ ਰਾਈਫਲ ਕਿਸੇ ਦੀ ਵਰਤੀ ਸੀ ਉਸ ਦਿਨ, ਉਹ ਵੀ ਅਸੀਂ ਰਿਕਵਰ ਕਰ ਲਈ ਹੈ। ਔਰ ਹੁਣ ਇਹਦਾ ਇੱਕ ਪਿਸਟਲ ਰਹਿ ਗਿਆ ਜੀ, ਉਹ ਅਜੇ ਦੋਸ਼ੀ ਅਰੈਸਟ ਕਰਨ ਵਾਲਾ ਵਾ, ਉਹ ਭਗੌੜਾ ਵਾ, ਉਹਦਾ ਨਾਂ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਸਕਦੇ। ਉਹਦੇ ਤੋਂ ਫਿਰ ਅਸੀਂ ਜਦੋਂ ਉਹਨੂੰ ਅਰੈਸਟ ਕਰਾਂਗੇ ਉਦੋਂ ਹੋ ਜਾਏਗਾ।
ਰਾਈਫਲ ਦੀ ਆਪਣੀ ਸੀ ਜਾਂ ਮਤਲਬ ਇੱਕ ਜਿਵੇਂ
ਇੱਕ ਰਾਈਫਲ ਇਹਦੀ ਆਪਣੀ ਸੀ, ਇੱਕ ਇਹਨੇ ਕਿਸੇ ਦੀ ਮੰਗਵੀਂ ਲਈ ਸੀ। ਜਿਹੜੀ ਤਿੰਨ ਸੌ ਪੰਦਰਾਂ ਬੋਰ ਰਾਈਫਲ ਇਹ ਜਿਹੜਾ ਬਾਈ ਤਰੀਕ ਨੂੰ ਅ, ਜਿਹੜਾ ਹੁੰਦਾ, ਅ, ਹੋਇਆ ਇਸੇ, ਸੌਰੀ, ਤੇਈ ਤਰੀਕ ਨੂੰ ਇਨਸੀਡੈਂਟ ਹੁੰਦਾ, ਉਹ ਉਹਦੇ ਜਿਹੜੇ ਲੈ ਕੇ ਆਏ ਸੀ, ਉਹ ਅਸੀਂ ਉਹਦੀ ਰਿਕਵਰੀ ਕਰਾਂਗੇ।
ਇੰਸੀਡੈਂਟ, ਜਿਹੜਾ ਪਿਸਟਲ ਰਹੇਗਾ ਉਹ ਇਹਦਾ ਆਪਣਾ ਸੀ ਜਾਂ ਕਿਹੜਾ?
ਇਹਦੇ ਦੱਸਣ ਮੁਤਾਬਕ ਲਾਇਸੈਂਸੀ ਹੈ ਜੀ, ਜਦੋਂ ਅਸੀਂ ਰਿਕਵਰ ਕਰਾਂਗੇ ਉਦੋਂ ਪਤਾ ਲੱਗੇਗਾ ਜੀ। ਇਹ
ਦੇਖੋ, ਅੱਜ ਵਰਿੰਦਰ ਸਿੰਘ ਫੌਜੀ ਨੂੰ ਪੇਸ਼ ਕੀਤਾ ਸੀਗਾ। ਅੱਜ ਮਾਨਯੋਗ ਅਦਾਲਤ ਨੇ ਉਹਦਾ ਜੁਡੀਸ਼ੀਅਲ ਕਸਟਡੀ ਕਰ ਦਿੱਤੀ ਹੈ। ਇਹ ਜਿਹੜੇ ਪਿਛਲੇ ਵੀ ਇਹਨਾਂ ਨੇ ਗਰਾਊਂਡਸ ਰੱਖਿਆ ਸੀ, ਰਿਕਵਰੀ ਕਰਨੀ ਹੈ, ਵੈਪਨ ਰਿਕਵਰ ਕਰਨਾ ਹੈ, ਕੁਛ ਅੱਜ ਰਿਕਵਰੀ ਨਹੀਂ ਹੈਗੀ। ਨਾ ਹੀ ਕੋਈ ਪਿਸਟਲ ਰਿਕਵਰ ਹੋਇਆ ਤੇ ਨਾ ਹੀ ਕੋਈ ਰਾਈਫਲ ਰਿਕਵਰ ਹੋਈ ਇਹਨਾਂ ਦੀ।
ਕਿਹੜੀ ਜੇਲ੍ਹ ਵਿੱਚ ਹੈ?
ਨਹੀਂ, ਉਹ ਨਹੀਂ ਦੱਸਿਆ।
ਹਾਂਜੀ ਸਰ, ਅੱਜ ਵਰਿੰਦਰ ਸਿੰਘ ਫੌਜੀ ਨੂੰ ਪੇਸ਼ ਕੀਤਾ ਗਿਆ, ਕੀ ਡਿਸੀਜਨ ਕੋਰਟ ਦਾ ਜੀ?
ਬਰਾਬਰ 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 ਤੇ ਆ ਜਾ।
ਉਨਤਾਲੀ ਨੰਬਰ ਮੁਕੱਦਮਾ ਸਾਡਾ ਦੋ ਹਜ਼ਾਰ ਤੇਈ ਦਾ, ਜਿਹਦੇ ਚ ਵਰਿੰਦਰ ਸਿੰਘ ਫੌਜੀ ਸਨ ਜਗਦੀਸ਼ ਸਿੰਘ ਵਾਸੀ ਜੋੜ ਸਿੰਘ ਵਾਲਾ, ਥਾਣਾ ਸਦਰ ਪੱਟੀ, ਜ਼ਿਲ੍ਹਾ ਤਰਨਤਾਰਨ, ਅੱਜ ਅਸੀਂ ਕੋਰਟ 'ਚ ਪੇਸ਼ ਕੀਤਾ ਹੈ ਤੇ ਅਦਾਲਤ ਨੇ ਚੌਦਾਂ ਦਿਨ ਦੇ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਜੀ। ਅਠਾਰਾਂ ਚਾਰ ਨੂੰ ਉਹਦੀ ਜਿਹੜੀ ਦੁਬਾਰਾ ਪੇਸ਼ੀ ਹੋਈ।
ਕਿਹੜੀ ਅਦਾਲਤ ਵਿੱਚ ਲੈ ਕੇ ਜਾ, ਸੌਰੀ, ਕਿਹੜੀ ਜੇਲ੍ਹ ਵਿੱਚ ਲੈ ਕੇ ਜਾ ਰਹੇ ਹੋ?
ਅ, ਇੱਥੋਂ ਜੀ ਸੈਂਟਰਲ ਜੇਲ੍ਹ ਅੰਮ੍ਰਿਤਸਰ ਭੇਜਿਆ ਜੀ ਇਹਨਾਂ ਨੇ। ਅਸੀਂ ਉੱਥੇ ਜਾ ਕੇ ਬੰਦ ਕਰਾਂ, ਕਿਉਂਕਿ ਇਲਾਕਾ ਮਜਿਸਟਰੇਟ ਸਾਡਾ ਇਹੀ ਪੈਂਦਾ, ਉੱਥੇ ਜਾਵਾਂਗੇ।
ਸਰ, ਰਿਮਾਂਡ 'ਚ ਕੋਈ ਖੁਲਾਸਾ ਹੋਇਆ ਅਨੰਦਪੁਰ ਫੌਜ ਬਾਰੇ ਜਿਹੜੀ?
ਕੋਈ ਰਿਕਵਰੀ ਹੋਈ ਜੀ?
ਬਿਲਕੁਲ ਜੀ, ਅਸੀਂ ਸਾਨੂੰ ਜੋ ਜੋ ਲੋੜੀਂਦਾ ਸੀਗਾ ਇਸ ਸਮੇਂ ਦੌਰਾਨ, ਉਹ ਅਸੀਂ ਸਾਰਾ ਕੁਝ ਆਪਣਾ ਸਫਾ ਮਿਸਲ ਤੇ ਲਿਆ ਕੇ ਤੇ ਆਪਣੀ ਤਫਤੀਸ਼ ਜਿਹੜੀ ਆ ਮੁਕੰਮਲ ਕਰਨ ਵੱਲ ਵੱਧ ਰਹੇ ਆ, ਕਿਉਂਕਿ ਅਜੇ ਇਹਦੇ ਵਿੱਚ ਦੋ ਦੋਸ਼ੀ ਜਿਹੜੇ ਅਰੈਸਟ ਕਰਨੇ ਬਾਕੀ ਆ। ਜਦੋਂ ਉਹ ਵੀ ਆ ਜਾਣਗੇ ਤੇ ਫਿਰ ਸਾਰਾ ਕੁਝ ਫਾਈਨਲ ਹੋ ਜਾਏਗਾ।
ਉਹਨਾਂ ਦੀ ਕਦੋਂ ਅਰੈਸਟ ਹੋਣ ਜਾ ਰਹੀ ਹੈ ਦੋ ਰਹਿ ਗਏ?
ਅਗਲੇ ਕੁਝ ਦਿਨਾਂ ਤੱਕ ਵੀ ਜਦੋਂ ਜਿਵੇਂ ਉਹਨਾਂ ਦਾ ਐਨਐਸਏ ਖਤਮ ਹੋਏਗਾ, ਉਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਲੈ ਆਵਾਂਗੇ।
ਸਰ, ਜਿਹੜਾ ਇਹ ਗਨਮੈਨ ਸੀ, ਇਹਦਾ ਜਿਹੜਾ ਅਹ, ਹਥਿਆਰ ਸੀ, ਉਹ ਵੀ ਪਤਾ ਲੱਗਾ ਸੀ ਕਿ ਕਿਸੇ ਨੂੰ ਦਿੱਤਾ ਸੀ?
ਅਸਲਾ ਸੀ ਇਹਦੇ ਕੋਲ, ਹਥਿਆਰ ਸੀ।
ਪਤਾ ਲੱਗਾ ਕਿ ਕਿੱਥੇ ਗਿਆ ਰਿਕਵਰ ਹੋਇਆ?
ਕੋਈ ਰਿਕਵਰ ਹੋਇਆ ਹਥਿਆਰ ਇਹਦਾ ਜੀ?
ਬਿਲਕੁਲ ਜੀ, ਇਹਦੀ ਇੱਕ ਰਾਈਫਲ ਸੀਗੀ ਬਾਰਾਂ ਬੋਰ, ਉਹ ਅਸੀਂ ਰਿਕਵਰ ਕਰ ਲਈ ਹੈ। ਇੱਕ ਇਹਨੇ ਤਿੰਨ ਸੌ ਪੰਦਰਾਂ ਬੋਰ ਰਾਈਫਲ ਕਿਸੇ ਦੀ ਵਰਤੀ ਸੀ ਉਸ ਦਿਨ, ਉਹ ਵੀ ਅਸੀਂ ਰਿਕਵਰ ਕਰ ਲਈ ਹੈ। ਔਰ ਹੁਣ ਇਹਦਾ ਇੱਕ ਪਿਸਟਲ ਰਹਿ ਗਿਆ ਜੀ, ਉਹ ਅਜੇ ਦੋਸ਼ੀ ਅਰੈਸਟ ਕਰਨ ਵਾਲਾ ਵਾ, ਉਹ ਭਗੌੜਾ ਵਾ, ਉਹਦਾ ਨਾਂ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਸਕਦੇ। ਉਹਦੇ ਤੋਂ ਫਿਰ ਅਸੀਂ ਜਦੋਂ ਉਹਨੂੰ ਅਰੈਸਟ ਕਰਾਂਗੇ ਉਦੋਂ ਹੋ ਜਾਏਗਾ।
ਰਾਈਫਲ ਦੀ ਆਪਣੀ ਸੀ ਜਾਂ ਮਤਲਬ ਇੱਕ ਜਿਵੇਂ
ਇੱਕ ਰਾਈਫਲ ਇਹਦੀ ਆਪਣੀ ਸੀ, ਇੱਕ ਇਹਨੇ ਕਿਸੇ ਦੀ ਮੰਗਵੀਂ ਲਈ ਸੀ। ਜਿਹੜੀ ਤਿੰਨ ਸੌ ਪੰਦਰਾਂ ਬੋਰ ਰਾਈਫਲ ਇਹ ਜਿਹੜਾ ਬਾਈ ਤਰੀਕ ਨੂੰ ਅ, ਜਿਹੜਾ ਹੁੰਦਾ, ਅ, ਹੋਇਆ ਇਸੇ, ਸੌਰੀ, ਤੇਈ ਤਰੀਕ ਨੂੰ ਇਨਸੀਡੈਂਟ ਹੁੰਦਾ, ਉਹ ਉਹਦੇ ਜਿਹੜੇ ਲੈ ਕੇ ਆਏ ਸੀ, ਉਹ ਅਸੀਂ ਉਹਦੀ ਰਿਕਵਰੀ ਕਰਾਂਗੇ।
ਇੰਸੀਡੈਂਟ, ਜਿਹੜਾ ਪਿਸਟਲ ਰਹੇਗਾ ਉਹ ਇਹਦਾ ਆਪਣਾ ਸੀ ਜਾਂ ਕਿਹੜਾ?
ਇਹਦੇ ਦੱਸਣ ਮੁਤਾਬਕ ਲਾਇਸੈਂਸੀ ਹੈ ਜੀ, ਜਦੋਂ ਅਸੀਂ ਰਿਕਵਰ ਕਰਾਂਗੇ ਉਦੋਂ ਪਤਾ ਲੱਗੇਗਾ ਜੀ। ਇਹ।
ਦੇਖੋ, ਅੱਜ ਵਰਿੰਦਰ ਸਿੰਘ ਫੌਜੀ ਨੂੰ ਪੇਸ਼ ਕੀਤਾ ਸੀਗਾ। ਅੱਜ ਮਾਨਯੋਗ ਅਦਾਲਤ ਨੇ ਉਹਦਾ ਜੁਡੀਸ਼ੀਅਲ ਕਸਟਡੀ ਕਰ ਦਿੱਤੀ ਹੈ। ਇਹ ਜਿਹੜੇ ਪਿਛਲੇ ਵੀ ਇਹਨਾਂ ਨੇ ਗਰਾਊਂਡ 'ਚ ਰੱਖਿਆ ਸੀ, ਰਿਕਵਰੀ ਕਰਨੀ ਹੈ, ਵੈਪਨ ਰਿਕਵਰ ਕਰਨਾ ਹੈ, ਕੁਛ ਅੱਜ ਰਿਕਵਰੀ ਨਹੀਂ ਹੈਗੀ, ਨਾ ਹੀ ਕੋਈ ਪਿਸਟਲ ਰਿਕਵਰ ਹੋਇਆ ਤੇ ਨਾ ਹੀ ਕੋਈ ਰਾਈਫਲ ਰਿਕਵਰ ਹੋਈ ਇਹਨਾਂ ਤੋਂ।
ਕਿਹੜੀ ਜੇਲ੍ਹ ਵਿੱਚ ਜਾ
ਨਹੀਂ, ਉਹ ਨਹੀਂ ਦੱਸਿਆ।
ਹਾਂਜੀ ਸਰ, ਅੱਜ ਵਰਿੰਦਰ ਸਿੰਘ ਫੌਜੀ ਨੂੰ
ਬਰਾਬਰ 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 ਤੇ ਕੀਤਾ ਗਿਆ, ਕੀ ਡਿਸੀਜਨ ਕੋਰਟ ਦਾ ਜੀ?
ਉਨਤਾਲੀ ਨੰਬਰ ਮੁਕੱਦਮਾ ਸਾਡਾ ਦੋ ਹਜ਼ਾਰ ਤੇਈ ਦਾ, ਜਿਹਦੇ ਚ ਵਰਿੰਦਰ ਸਿੰਘ ਫੌਜੀ ਸਨ ਉਹ ਜਗਦੀਸ਼ ਸਿੰਘ ਵਾਸੀ ਜੋੜ ਸਿੰਘ ਵਾਲਾ, ਥਾਣਾ ਸਦਰ ਪੱਟੀ, ਜ਼ਿਲ੍ਹਾ ਤਰਨਤਾਰਨ, ਅੱਜ ਅਸੀਂ ਕੋਰਟ 'ਚ ਪੇਸ਼ ਕੀਤਾ ਹੈ ਤੇ ਅਦਾਲਤ ਨੇ ਚੌਦਾਂ ਦਿਨ ਦੇ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਜੀ। ਅਠਾਰਾਂ ਚਾਰ ਨੂੰ ਉਹਦੀ ਜਿਹੜੀ ਦੁਬਾਰਾ ਪੇਸ਼ੀ ਹੋਈ।
ਕਿਹੜੀ ਅਦਾਲਤ ਵਿੱਚ ਲੈ ਕੇ ਜਾ, ਸੌਰੀ, ਕਿਹੜੀ ਜੇਲ੍ਹ ਵਿੱਚ ਲੈ ਕੇ ਜਾ ਰਹੇ ਹੋ?
ਅ, ਇੱਥੋਂ ਜੀ ਅ, ਸੈਂਟਰਲ ਜੇਲ੍ਹ ਅੰਮ੍ਰਿਤਸਰ ਭੇਜਿਆ ਜੀ ਇਹਨਾਂ ਨੇ। ਅਸੀਂ ਉੱਥੇ ਜਾ ਕੇ ਬੰਦ ਕਰਾਂ, ਕਿਉਂਕਿ ਇਲਾਕਾ ਮਜਿਸਟਰੇਟ ਸਾਡਾ ਇਹੀ ਪੈਂਦਾ, ਉੱਥੇ ਜਾਵਾਂਗੇ।
ਕੋਈ ਰਿਕਵਰੀ ਹੋਈ ਜੀ?
ਰਿਮਾਂਡ 'ਚ ਕੋਈ ਖੁਲਾਸਾ ਹੋਇਆ ਅਨੰਦਪੁਰ ਫੌਜ ਬਾਰੇ ਜਿਹੜੀ?
ਬਿਲਕੁਲ ਜੀ, ਅਸੀਂ ਸਾਨੂੰ ਜੋ ਜੋ ਲੋੜੀਂਦਾ ਸੀਗਾ ਇਸ ਸਮੇਂ ਦੌਰਾਨ, ਉਹ ਅਸੀਂ ਸਾਰਾ ਕੁਝ ਆਪਣਾ ਸਫਾ ਮਿਸਲ ਤੇ ਲਿਆ ਕੇ ਤੇ ਆਪਣੀ ਤਫਤੀਸ਼ ਜਿਹੜੀ ਆ ਮੁਕੰਮਲ ਕਰਨ ਵੱਲ ਵੱਧ ਰਹੇ ਆ, ਕਿਉਂਕਿ ਅਜੇ ਇਹਦੇ ਵਿੱਚ ਦੋ ਦੋਸ਼ੀ ਜਿਹੜੇ ਅਰੈਸਟ ਕਰਨੇ ਬਾਕੀ ਆ। ਜਦੋਂ ਉਹ ਵੀ ਆ ਜਾਣਗੇ ਤੇ ਫਿਰ ਸਾਰਾ ਕੁਝ ਫਾਈਨਲ ਹੋ ਜਾਏਗਾ।
ਉਹਨਾਂ ਦੀ ਕਦੋਂ ਅਰੈਸਟ ਹੋਣ ਜਾ ਰਹੀ ਹੈ ਦੋ ਰਹਿ ਗਏ?
ਅਗਲੇ ਕੁਝ ਦਿਨਾਂ ਤੱਕ ਜੀ, ਜਦੋਂ ਜਿਵੇਂ ਉਹਨਾਂ ਦਾ ਐਨਐਸਏ ਖਤਮ ਹੋਏਗਾ, ਉਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਲੈ ਆਵਾਂਗੇ।
ਸਰ, ਜਿਹੜਾ ਇਹ ਗਨਮੈਨ ਸੀ, ਇਹਦਾ ਜਿਹੜਾ ਅਹ, ਹਥਿਆਰ ਸੀ, ਉਹ ਵੀ ਪਤਾ ਲੱਗਾ ਸੀ ਕਿ ਕਿਸੇ ਨੂੰ ਦਿੱਤਾ ਸੀ?
ਅਸਲਾ ਸੀ ਇਹਦੇ ਕੋਲ, ਹਥਿਆਰ ਸੀ।
ਪਤਾ ਲੱਗਾ ਕਿ ਕਿੱਥੇ ਗਿਆ ਉਹ ਰਿਕਵਰ?
ਕੋਈ ਰਿਕਵਰ ਹੋਇਆ ਹਥਿਆਰ ਇਹਦਾ ਜੀ?
ਬਿਲਕੁਲ ਜੀ, ਇਹਦੀ ਇੱਕ ਰਾਈਫਲ ਸੀਗੀ ਬਾਰਾਂ ਬੋਰ, ਉਹ ਅਸੀਂ ਰਿਕਵਰ ਕਰ ਲਈ ਹੈ। ਇੱਕ ਇਹਨੇ ਤਿੰਨ ਸੌ ਪੰਦਰਾਂ ਬੋਰ ਰਾਈਫਲ ਕਿਸੇ ਦੀ ਵਰਤੀ ਸੀ ਉਸ ਦਿਨ, ਉਹ ਵੀ ਅਸੀਂ ਰਿਕਵਰ ਕਰ ਲਈ ਹੈ। ਔਰ ਹੁਣ ਇਹਦਾ ਇੱਕ ਪਿਸਟਲ ਰਹਿ ਗਿਆ ਜੀ, ਉਹ ਅਜੇ ਦੋਸ਼ੀ ਅਰੈਸਟ ਕਰਨ ਵਾਲਾ ਵਾ, ਉਹ ਭਗੌੜਾ ਵਾ, ਉਹਦਾ ਨਾਂ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਸਕਦੇ ਉਹਦੇ ਤੋਂ। ਫਿਰ ਅਸੀਂ ਜਦੋਂ ਉਹਨੂੰ ਅਰੈਸਟ ਕਰਾਂਗੇ ਉਦੋਂ ਹੋ ਜਾਏਗਾ।
ਰਾਈਫਲ ਦੀ ਆਪਣੀ ਸੀ ਜਾਂ ਮਤਲਬ ਇੱਕ ਜਿਵੇਂ
ਇੱਕ ਰਾਈਫਲ ਇਹਦੀ ਆਪਣੀ ਸੀ, ਇੱਕ ਇਹਨੇ ਕਿਸੇ ਦੀ ਮੰਗਵੀਂ ਲਈ ਸੀ। ਜਿਹੜੀ ਤਿੰਨ ਸੌ ਪੰਦਰਾਂ ਬੋਰ ਰਾਈਫਲ ਇਹ ਜਿਹੜਾ ਬਾਈ ਤਰੀਕ ਨੂੰ ਅ, ਜਿਹੜਾ ਹੁੰਦਾ, ਅ, ਹੋਇਆ ਇਸੇ, ਸੌਰੀ, ਤੇਈ ਤਰੀਕ ਨੂੰ ਇਨਸੀਡੈਂਟ ਹੁੰਦਾ, ਉਹ ਉਹਦੇ ਜਿਹੜੇ ਲੈ ਕੇ ਆਏ ਸੀ, ਉਹ ਅਸੀਂ ਉਹਦੀ ਰਿਕਵਰੀ ਕਰ ਲਈ।
ਜਿਹੜਾ ਪਿਸਟਲ ਰਹੇਗਾ ਉਹ ਇਹਦਾ ਆਪਣਾ ਸੀ ਜਾਂ ਕਿਹੜਾ?
ਇਹਦੇ ਦੱਸਣ ਮੁਤਾਬਕ ਲਾਇਸੈਂਸੀ ਹੈ ਜੀ, ਜਦੋਂ ਅਸੀਂ ਰਿਕਵਰ ਕਰਾਂਗੇ ਉਦੋਂ ਪਤਾ ਲੱਗੇਗਾ ਜੀ। ਇਹ
ਦੇਖੋ, ਅੱਜ ਵਰਿੰਦਰ ਸਿੰਘ ਫੌਜੀ ਨੂੰ ਪੇਸ਼ ਕੀਤਾ ਸੀਗਾ। ਅੱਜ ਮਾਨਯੋਗ ਅਦਾਲਤ ਨੇ ਉਹਦਾ ਜੁਡੀਸ਼ੀਅਲ ਕਸਟਡੀ ਕਰ ਦਿੱਤੀ ਹੈ। ਇਹ ਜਿਹੜੇ ਪਿਛਲੇ ਵੀ ਇਹਨਾਂ ਨੇ ਗਰਾਊਂਡ 'ਚ ਰੱਖਿਆ ਸੀ, ਰਿਕਵਰੀ ਕਰਨੀ ਹੈ, ਵੈਪਨ ਰਿਕਵਰ ਕਰਨਾ ਹੈ, ਕੁਛ ਅੱਜ ਰਿਕਵਰੀ ਨਹੀਂ ਹੈਗੀ, ਨਾ ਹੀ ਕੋਈ ਪਿਸਟਲ ਰਿਕਵਰ ਹੋਇਆ ਤੇ ਨਾ ਹੀ ਕੋਈ ਰਾਈਫਲ ਰਿਕਵਰ ਹੋਈ ਇਹਨਾਂ
ਕਿਹੜੀ ਜੇਲ੍ਹ ਵਿੱਚ ਜਾ
ਤੋਂ। ਨਹੀਂ, ਉਹ ਨਹੀਂ ਦੱਸਿਆ।
ਹਾਂਜੀ ਸਰ, ਅੱਜ ਵਰਿੰਦਰ ਸਿੰਘ ਫੌਜੀ ਨੂੰ
ਬਰਾਬਰ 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 ਤੇ ਕੀਤਾ ਗਿਆ, ਕੀ ਡਿਸੀਜਨ ਕੋਰਟ ਦਾ ਜੀ?
ਉਨਤਾਲੀ ਨੰਬਰ ਮੁਕੱਦਮਾ ਸਾਡਾ ਦੋ ਹਜ਼ਾਰ ਤੇਈ ਦਾ, ਜਿਹਦੇ ਚ ਵਰਿੰਦਰ ਸਿੰਘ ਫੌਜੀ ਸਨ ਉਹ ਜਗਦੀਸ਼ ਸਿੰਘ ਵਾਸੀ ਜੋੜ ਸਿੰਘ ਵਾਲਾ, ਥਾਣਾ ਸਦਰ ਪੱਟੀ, ਜ਼ਿਲ੍ਹਾ ਤਰਨਤਾਰਨ, ਅੱਜ ਅਸੀਂ ਕੋਰਟ 'ਚ ਪੇਸ਼ ਕੀਤਾ ਹੈ ਤੇ ਅਦਾਲਤ ਨੇ ਚੌਦਾਂ ਦਿਨ ਦੇ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਜੀ। ਅਠਾਰਾਂ ਚਾਰ ਨੂੰ ਉਹਦੀ ਜਿਹੜੀ ਦੁਬਾਰਾ ਪੇਸ਼ੀ ਹੋਈ।
ਕਿਹੜੀ ਅਦਾਲਤ ਵਿੱਚ ਲੈ ਕੇ ਜਾ, ਸੌਰੀ, ਕਿਹੜੀ ਜੇਲ੍ਹ ਵਿੱਚ ਲੈ ਕੇ ਜਾ ਰਹੇ ਹੋ?
ਅ, ਇੱਥੋਂ ਜੀ ਅ, ਸੈਂਟਰਲ ਜੇਲ੍ਹ ਅੰਮ੍ਰਿਤਸਰ ਭੇਜਿਆ ਜੀ ਇਹਨਾਂ ਨੇ।
ਅਸੀਂ ਉੱਥੇ ਜਾ ਕੇ ਬੰਦ ਕਰਾਂਗੇ, ਕਿਉਂਕਿ ਇਲਾਕਾ ਮਜਿਸਟਰੇਟ ਸਾਡਾ ਇਹੀ ਪੈਂਦਾ, ਉੱਥੇ ਜਾਵਾਂਗੇ।
ਕੋਈ ਰਿਕਵਰੀ ਹੋਈ ਜੀ?
ਰਿਮਾਂਡ 'ਚ ਕੋਈ ਖੁਲਾਸਾ ਹੋਇਆ ਅਨੰਦਪੁਰ ਫੌਜ ਬਾਰੇ ਜਿਹੜੀ?
ਬਿਲਕੁਲ ਜੀ, ਅਸੀਂ ਸਾਨੂੰ ਜੋ ਜੋ ਲੋੜੀਂਦਾ ਸੀਗਾ ਇਸ ਸਮੇਂ ਦੌਰਾਨ, ਉਹ ਅਸੀਂ ਸਾਰਾ ਕੁਝ ਆਪਣਾ ਸਫਾ ਮਿਸਲ ਤੇ ਲਿਆ ਕੇ ਤੇ ਆਪਣੀ ਤਫਤੀਸ਼ ਜਿਹੜੀ ਆ ਮੁਕੰਮਲ ਕਰਨ ਵੱਲ ਵੱਧ ਰਹੇ ਆ, ਕਿਉਂਕਿ ਅਜੇ ਇਹਦੇ ਵਿੱਚ ਦੋ ਦੋਸ਼ੀ ਜਿਹੜੇ ਅਰੈਸਟ ਕਰਨੇ ਬਾਕੀ ਆ। ਜਦੋਂ ਉਹ ਵੀ ਆ ਜਾਣਗੇ ਤੇ ਫਿਰ ਸਾਰਾ ਕੁਝ ਫਾਈਨਲ ਹੋ ਜਾਏਗਾ।
ਉਹਨਾਂ ਦੀ ਕਦੋਂ ਅਰੈਸਟ ਹੋਣ ਜਾ ਰਹੀ ਹੈ ਜਿਹੜੇ ਦੋ ਰਹਿ ਗਏ?
ਅਗਲੇ ਕੁਝ ਦਿਨਾਂ ਤੱਕ ਵੀ ਜਦੋਂ ਜਿਵੇਂ ਉਹਨਾਂ ਦਾ ਐਨਐਸਏ ਖਤਮ ਹੋਏਗਾ, ਉਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਲੈ ਆਵਾਂਗੇ।
ਸਰ, ਜਿਹੜਾ ਇਹ ਗਨਮੈਨ ਸੀ, ਇਹਦਾ ਜਿਹੜਾ ਅਹ, ਹਥਿਆਰ ਸੀ, ਉਹ ਵੀ ਪਤਾ ਲੱਗਾ ਸੀ ਕਿ ਕਿਸੇ ਨੂੰ ਦਿੱਤਾ ਸੀ?
ਅਸਲਾ ਸੀ ਇਹਦੇ ਕੋਲ, ਹਥਿਆਰ ਸੀ।
ਪਤਾ ਲੱਗਾ ਕਿ ਕਿੱਥੇ ਗਿਆ, ਕੋਈ ਕਵਰ?
ਕੋਈ ਰਿਕਵਰ ਹੋਇਆ ਹਥਿਆਰ ਇਹਦਾ ਜੀ?
ਬਿਲਕੁਲ ਜੀ, ਇਹਦੀ ਇੱਕ ਰਾਈਫਲ ਸੀਗੀ ਬਾਰਾਂ ਬੋਰ, ਉਹ ਅਸੀਂ ਰਿਕਵਰ ਕਰ ਲਈ ਹੈ। ਇੱਕ ਇਹਨੇ ਤਿੰਨ ਸੌ ਪੰਦਰਾਂ ਬੋਰ ਰਾਈਫਲ ਕਿਸੇ ਦੀ ਵਰਤੀ ਸੀ ਉਸ ਦਿਨ, ਉਹ ਵੀ ਅਸੀਂ ਰਿਕਵਰ ਕਰ ਲਈ ਹੈ। ਔਰ ਹੁਣ ਇਹਦਾ ਇੱਕ ਪਿਸਟਲ ਰਹਿ ਗਿਆ ਜੀ, ਉਹ ਅਜੇ ਦੋਸ਼ੀ ਅਰੈਸਟ ਕਰਨ ਵਾਲਾ ਵਾ, ਉਹ ਭਗੌੜਾ ਵਾ, ਉਹਦਾ ਨਾਂ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਸਕਦੇ। ਉਹਦੇ ਤੋਂ ਫਿਰ ਅਸੀਂ ਜਦੋਂ ਉਹਨੂੰ ਅਰੈਸਟ ਕਰਾਂਗੇ ਉਦੋਂ ਹੋ ਜਾਏਗਾ।
ਰਾਈਫਲ ਦੀ ਆਪਣੀ ਸੀ ਜਾਂ ਮਤਲਬ ਇੱਕ ਜਿਵੇਂ
ਇੱਕ ਰਾਈਫਲ ਇਹਦੀ ਆਪਣੀ ਸੀ, ਇੱਕ ਇਹਨੇ ਕਿਸੇ ਦੀ ਮੰਗਵੀਂ ਲਈ ਸੀ। ਜਿਹੜੀ ਤਿੰਨ ਸੌ ਪੰਦਰਾਂ ਬੋਰ ਰਾਈਫਲ ਇਹ ਜਿਹੜਾ ਬਾਈ ਤਰੀਕ ਨੂੰ ਅ, ਜਿਹੜਾ ਹੁੰਦਾ, ਅ, ਹੋਇਆ ਇਸੇ, ਸੌਰੀ, ਤੇਈ ਤਰੀਕ ਨੂੰ ਇਨਸੀਡੈਂਟ ਹੁੰਦਾ, ਉਹ ਉਹਦੇ ਜਿਹੜੇ ਲੈ ਕੇ ਆਏ ਸੀ, ਉਹ ਅਸੀਂ ਉਹਦੀ ਰਿਕਵਰੀ ਕਰ ਲਈ।
ਜਿਹੜਾ ਪਿਸਟਲ ਰਹੇਗਾ ਉਹ ਇਹਦਾ ਆਪਣਾ ਸੀ ਜਾਂ ਕਿਹੜਾ?
ਇਹਦੇ ਦੱਸਣ ਮੁਤਾਬਕ ਲਾਇਸੈਂਸੀ ਹੈ ਜੀ, ਜਦੋਂ ਅਸੀਂ ਰਿਕਵਰ ਕਰਾਂਗੇ ਉਦੋਂ ਪਤਾ ਲੱਗੇਗਾ ਜੀ। ਇਹ
ਦੇਖੋ, ਅੱਜ ਵਰਿੰਦਰ ਸਿੰਘ ਫੌਜੀ ਨੂੰ ਪੇਸ਼ ਕੀਤਾ ਸੀਗਾ। ਅੱਜ ਮਾਨਯੋਗ ਅਦਾਲਤ ਨੇ ਉਹਦਾ ਜੁਡੀਸ਼ੀਅਲ ਕਸਟਡੀ ਕਰ ਦਿੱਤੀ ਹੈ। ਇਹ ਜਿਹੜੇ ਪਿਛਲੇ ਵੀ ਇਹਨਾਂ ਨੇ ਗਰਾਊਂਡਸ ਰੱਖਿਆ ਸੀ, ਰਿਕਵਰੀ ਕਰਨੀ ਹੈ, ਵੈਪਨ ਰਿਕਵਰ ਕਰਨਾ ਹੈ, ਕੁਛ ਅੱਜ ਰਿਕਵਰੀ ਨਹੀਂ ਹੈਗੀ। ਨਾ ਹੀ ਕੋਈ ਪਿਸਟਲ ਰਿਕਵਰ ਹੋਇਆ ਤੇ ਨਾ ਹੀ ਕੋਈ ਰਾਈਫਲ ਰਿਕਵਰ ਹੋਈ ਇਹਨਾਂ
ਕਿਹੜੀ ਜੇਲ੍ਹ ਵਿੱਚ ਹੈ?
ਦੀ। ਨਹੀਂ, ਉਹ ਨਹੀਂ ਦੱਸਿਆ।
ਹਾਂਜੀ ਸਰ, ਅੱਜ ਵਰਿੰਦਰ ਸਿੰਘ ਫੌਜੀ ਬਰਾਬਰ ਤੇ ਕੀਤਾ ਗਿਆ, ਕੀ ਡਿਸੀਜਨ ਕੋਰਟ ਦਾ ਜੀ?
ਹਾਂਜੀ ਸਰ, ਕੀ ਕਹਿਣਾ
ਉਨਤਾਲੀ ਨੰਬਰ ਮੁਕੱਦਮਾ ਸਾਡਾ ਦੋ ਹਜ਼ਾਰ ਤੇਈ ਦਾ, ਜਿਹਦੇ ਚ ਵਰਿੰਦਰ ਸਿੰਘ ਫੌਜੀ ਸਨ ਜਗਦੀਸ਼ ਸਿੰਘ ਵਾਸੀ ਜੋੜ ਸਿੰਘ ਵਾਲਾ, ਥਾਣਾ ਸਦਰ ਪੱਟੀ, ਜ਼ਿਲ੍ਹਾ ਤਰਨਤਾਰਨ, ਅੱਜ ਅਸੀਂ ਕੋਰਟ 'ਚ ਪੇਸ਼ ਕੀਤਾ ਹੈ ਤੇ ਅਦਾਲਤ ਨੇ ਚੌਦਾਂ ਦਿਨ ਦੇ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਜੀ। ਅਠਾਰਾਂ ਚਾਰ ਨੂੰ ਉਹਦੀ ਜਿਹੜੀ ਦੁਬਾਰਾ ਪੇਸ਼ੀ ਹੋਈ।
ਕਿਹੜੀ ਅਦਾਲਤ ਵਿੱਚ ਲੈ ਕੇ ਜਾ, ਸੌਰੀ, ਕਿਹੜੀ ਜੇਲ੍ਹ ਵਿੱਚ ਲੈ ਕੇ ਜਾ ਰਹੇ ਹੋ?
ਅ, ਇੱਥੋਂ ਜੀ ਅ, ਸੈਂਟਰਲ ਜੇਲ੍ਹ ਅੰਮ੍ਰਿਤਸਰ ਭੇਜਿਆ ਜੀ ਇਹਨਾਂ ਨੇ। ਅਸੀਂ ਉੱਥੇ ਜਾ ਕੇ ਬੰਦ ਕਰਾਂ, ਕਿਉਂਕਿ ਇਲਾਕਾ ਮਜਿਸਟਰੇਟ ਸਾਡਾ ਇਹੀ ਪੈਂਦਾ, ਉੱਥੇ ਜਾਵਾਂਗੇ।
ਕੋਈ ਰਿਕਵਰੀ ਹੋਈ ਜੀ?
ਰਿਮਾਂਡ 'ਚ ਕੋਈ ਖੁਲਾਸਾ ਹੋਇਆ ਅਨੰਦਪੁਰ ਫੌਜ ਬਾਰੇ ਜਿਹੜੀ?
ਬਿਲਕੁਲ ਜੀ, ਅਸੀਂ ਸਾਨੂੰ ਜੋ ਜੋ ਲੋੜੀਂਦਾ ਸੀਗਾ ਇਸ ਸਮੇਂ ਦੌਰਾਨ, ਉਹ ਅਸੀਂ ਸਾਰਾ ਕੁਝ ਆਪਣਾ ਸਫਾ ਮਿਸਲ ਤੇ ਲਿਆ ਕੇ ਤੇ ਆਪਣੀ ਤਫਤੀਸ਼ ਜਿਹੜੀ ਆ ਮੁਕੰਮਲ ਕਰਨ ਵੱਲ ਵੱਧ ਰਹੇ ਆ, ਕਿਉਂਕਿ ਅਜੇ ਇਹਦੇ ਵਿੱਚ ਦੋ ਦੋਸ਼ੀ ਜਿਹੜੇ ਅਰੈਸਟ ਕਰਨੇ ਬਾਕੀ ਆ। ਜਦੋਂ ਉਹ ਵੀ ਆ ਜਾਣਗੇ ਤੇ ਫਿਰ ਸਾਰਾ ਕੁਝ ਫਾਈਨਲ ਹੋ ਜਾਏਗਾ।
ਉਹਨਾਂ ਦੀ ਕਦੋਂ ਅਰੈਸਟ ਹੋਣ ਜਾ ਰਹੀ ਹੈ ਜਿਹੜੇ ਦੋ ਰਹਿ ਗਏ?
ਅਗਲੇ ਕੁਝ ਦਿਨਾਂ ਤੱਕ ਵੀ ਜਦੋਂ ਜਿਵੇਂ ਉਹਨਾਂ ਦਾ ਐਨਐਸਏ ਖਤਮ ਹੋਏਗਾ, ਉਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਲੈ ਆਵਾਂਗੇ।
ਸਰ, ਜਿਹੜਾ ਇਹ ਗਨਮੈਨ ਸੀ, ਇਹਦਾ ਜਿਹੜਾ ਅਹ, ਹਥਿਆਰ ਸੀ, ਉਹ ਵੀ ਪਤਾ ਲੱਗਾ ਸੀ ਕਿ ਕਿਸੇ ਨੂੰ ਦਿੱਤਾ ਸੀ?
ਅਸਲਾ ਸੀ ਇਹਦੇ ਕੋਲ, ਹਥਿਆਰ ਸੀ।
ਪਤਾ ਲੱਗਾ ਕਿ ਕਿੱਥੇ ਗਿਆ, ਕੋਈ ਕਵਰ?
ਕੋਈ ਰਿਕਵਰ ਹੋਇਆ ਹਥਿਆਰ ਇਹਦਾ ਜੀ?
ਬਿਲਕੁਲ ਜੀ, ਇਹਦੀ ਇੱਕ ਰਾਈਫਲ ਸੀਗੀ ਬਾਰਾਂ ਬੋਰ, ਉਹ ਅਸੀਂ ਰਿਕਵਰ ਕਰ ਲਈ ਹੈ। ਇੱਕ ਇਹਨੇ ਤਿੰਨ ਸੌ ਪੰਦਰਾਂ ਬੋਰ ਰਾਈਫਲ ਕਿਸੇ ਦੀ ਵਰਤੀ ਸੀ ਉਸ ਦਿਨ, ਉਹ ਵੀ ਅਸੀਂ ਰਿਕਵਰ ਕਰ ਲਈ ਹੈ। ਔਰ ਹੁਣ ਇਹਦਾ ਇੱਕ ਪਿਸਟਲ ਰਹਿ ਗਿਆ ਜੀ, ਉਹ ਅਜੇ ਦੋਸ਼ੀ ਅਰੈਸਟ ਕਰਨ ਵਾਲਾ ਵਾ, ਉਹ ਭਗੌੜਾ ਵਾ, ਉਹਦਾ ਨਾਂ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਸਕਦੇ। ਉਹਦੇ ਤੋਂ ਫਿਰ ਅਸੀਂ ਜਦੋਂ ਉਹਨੂੰ ਅਰੈਸਟ ਕਰਾਂਗੇ ਉਦੋਂ ਹੋ ਜਾਏਗਾ।
ਰਾਈਫਲ ਦੀ ਆਪਣੀ ਸੀ ਜਾਂ ਮਤਲਬ ਇੱਕ ਜਿਵੇਂ
ਇੱਕ ਰਾਈਫਲ ਇਹਦੀ ਆਪਣੀ ਸੀ, ਇੱਕ ਇਹਨੇ ਕਿਸੇ ਦੀ ਮੰਗਵੀਂ ਲਈ ਸੀ। ਜਿਹੜੀ ਤਿੰਨ ਸੌ ਪੰਦਰਾਂ ਬੋਰ ਰਾਈਫਲ ਇਹ ਜਿਹੜਾ ਬਾਈ ਤਰੀਕ ਨੂੰ ਅ, ਜਿਹੜਾ ਹੁੰਦਾ, ਅ, ਹੋਇਆ ਇਸੇ, ਸੌਰੀ, ਤੇਈ ਤਰੀਕ ਨੂੰ ਇਨਸੀਡੈਂਟ ਹੁੰਦਾ, ਉਹ ਉਹਦੇ ਜਿਹੜੇ ਲੈ ਕੇ ਆਏ ਸੀ, ਉਹ ਅਸੀਂ ਉਹਦੀ ਰਿਕਵਰੀ ਕਰ ਲਈ।
ਜਿਹੜਾ ਪਿਸਟਲ ਰਹੇਗਾ, ਉਹ ਇਹਦਾ ਆਪਣਾ ਸੀ ਜਾਂ ਕਿਹੜਾ?
ਇਹਦੇ ਦੱਸਣ ਮੁਤਾਬਕ ਲਾਇਸੈਂਸੀ ਹੈ ਜੀ। ਜਦੋਂ ਅਸੀਂ ਰਿਕਵਰ ਕਰਾਂਗੇ, ਉਦੋਂ ਪਤਾ ਲੱਗੇਗਾ ਜੀ। ਇਹ
ਦੇਖੋ, ਅੱਜ ਵਰਿੰਦਰ ਸਿੰਘ ਫੌਜੀ ਨੂੰ ਪੇਸ਼ ਕੀਤਾ ਸੀਗਾ। ਅੱਜ ਮਾਨਯੋਗ ਅਦਾਲਤ ਨੇ ਉਹਦਾ ਜੁਡੀਸ਼ੀਅਲ ਕਸਟਡੀ ਕਰ ਦਿੱਤੀ ਹੈ। ਇਹ ਜਿਹੜੇ ਪਿਛਲੇ ਵੀ ਇਹਨਾਂ ਨੇ ਗਰਾਊਂਡ 'ਚ ਰੱਖਿਆ ਸੀ, ਰਿਕਵਰੀ ਕਰਨੀ ਹੈ, ਵੈਪਨ ਰਿਕਵਰ ਕਰਨਾ ਹੈ, ਕੁਛ ਅੱਜ ਰਿਕਵਰੀ ਨਹੀਂ ਹੈਗੀ। ਨਾ ਹੀ ਕੋਈ ਪਿਸਟਲ ਰਿਕਵਰ ਹੋਇਆ ਤੇ ਨਾ ਹੀ ਕੋਈ ਰਾਈਫਲ ਰਿਕਵਰ ਹੋਈ ਇਹਨਾਂ ਦੀ।
ਕਿਹੜੀ ਜੇਲ੍ਹ ਵਿੱਚ ਹੈ?
ਨਹੀਂ, ਉਹ ਨਹੀਂ ਦੱਸਿਆ।
ਹਾਂਜੀ ਸਰ, ਵਰਿੰਦਰ ਸਿੰਘ ਫੌਜੀ ਨੂੰ ਪੇਸ਼
ਹਾਂਜੀ,
ਬਰਾਬਰ ਤੇ ਆ ਜਾ।
ਕੀਤਾ ਗਿਆ, ਕੀ ਡਿਸੀਜਨ ਕੋਰਟ ਦਾ ਜੀ?
ਅ, ਉਨਤਾਲੀ ਨੰਬਰ ਮੁਕੱਦਮਾ ਸਾਡਾ ਦੋ ਹਜ਼ਾਰ ਤੇਈ ਦਾ, ਜਿਹਦੇ ਚ ਵਰਿੰਦਰ ਸਿੰਘ ਫੌਜੀ ਸਨ ਜਗਦੀਸ਼ ਸਿੰਘ ਵਾਸੀ ਜੋੜ ਸਿੰਘ ਵਾਲਾ, ਥਾਣਾ ਸਦਰ ਪੱਟੀ, ਜ਼ਿਲ੍ਹਾ ਤਰਨਤਾਰਨ, ਅੱਜ ਅਸੀਂ ਕੋਰਟ 'ਚ ਪੇਸ਼ ਕੀਤਾ ਹੈ ਤੇ ਅਦਾਲਤ ਨੇ ਚੌਦਾਂ ਦਿਨ ਦੇ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਜੀ। ਅਠਾਰਾਂ ਚਾਰ ਨੂੰ ਉਹਦੀ ਜਿਹੜੀ ਦੁਬਾਰਾ ਪੇਸ਼ੀ ਹੋਈ।
ਕਿਹੜੀ ਅਦਾਲਤ ਵਿੱਚ ਲੈ ਕੇ ਜਾ, ਸੌਰੀ, ਕਿਹੜੀ ਜੇਲ੍ਹ ਵਿੱਚ ਲੈ ਕੇ ਜਾ ਰਹੇ ਹੋ?
ਅ, ਇੱਥੋਂ ਜੀ ਅ, ਸੈਂਟਰਲ ਜੇਲ੍ਹ ਅੰਮ੍ਰਿਤਸਰ ਭੇਜਿਆ ਜੀ ਇਹਨਾਂ ਨੇ। ਅਸੀਂ ਉੱਥੇ ਜਾ ਕੇ ਬੰਦ ਕਰਾਂ, ਕਿਉਂਕਿ ਇਲਾਕਾ ਮਜਿਸਟਰੇਟ ਸਾਡਾ ਇਹੀ ਪੈਂਦਾ, ਉੱਥੇ ਜਾਵਾਂਗੇ।
ਕੋਈ ਰਿਕਵਰੀ ਹੋਈ ਜੀ?
ਰਿਮਾਂਡ 'ਚ ਕੋਈ ਖੁਲਾਸਾ ਹੋਇਆ ਅਨੰਦਪੁਰ ਫੌਜ ਬਾਰੇ ਜਿਹੜੀ?
ਬਿਲਕੁਲ ਜੀ, ਅਸੀਂ ਸਾਨੂੰ ਜੋ ਜੋ ਲੋੜੀਂਦਾ ਸੀਗਾ ਇਸ ਸਮੇਂ ਦੌਰਾਨ, ਉਹ ਅਸੀਂ ਸਾਰਾ ਕੁਝ ਆਪਣਾ ਸਫਾ ਮਿਸਲ ਤੇ ਲਿਆ ਕੇ ਤੇ ਆਪਣੀ ਤਫਤੀਸ਼ ਜਿਹੜੀ ਆ ਮੁਕੰਮਲ ਕਰਨ ਵੱਲ ਵੱਧ ਰਹੇ ਆ, ਕਿਉਂਕਿ ਅਜੇ ਇਹਦੇ ਵਿੱਚ ਦੋ ਦੋਸ਼ੀ ਜਿਹੜੇ ਅਰੈਸਟ ਕਰਨੇ ਬਾਕੀ ਆ। ਜਦੋਂ ਉਹ ਵੀ ਆ ਜਾਣਗੇ ਤੇ ਫਿਰ ਸਾਰਾ ਕੁਝ ਫਾਈਨਲ ਹੋ ਜਾਏਗਾ।
ਉਹਨਾਂ ਦੀ ਕਦੋਂ ਅਰੈਸਟ ਹੋਣ ਜਾ ਰਹੀ ਹੈ ਜਿਹੜੇ ਦੋ ਰਹਿ ਗਏ?
ਅਗਲੇ ਕੁਝ ਦਿਨਾਂ ਤੱਕ ਵੀ, ਜਦੋਂ ਜਿਵੇਂ ਉਹਨਾਂ ਦਾ ਐਨਐਸਏ ਖਤਮ ਹੋਏਗਾ, ਉਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਲੈ ਆਵਾਂਗੇ।
ਸਰ, ਜਿਹੜਾ ਇਹ ਗਨਮੈਨ ਸੀ, ਇਹਦਾ ਜਿਹੜਾ ਅਹ, ਹਥਿਆਰ ਸੀ, ਉਹ ਵੀ ਪਤਾ ਲੱਗਾ ਸੀ ਕਿ ਕਿਸੇ ਨੂੰ ਦਿੱਤਾ ਸੀ?
ਅਸਲਾ ਸੀ ਇਹਦੇ ਕੋਲ, ਹਥਿਆਰ ਸੀ।
ਪਤਾ ਲੱਗਾ ਕਿ ਕਿੱਥੇ ਗਿਆ, ਕੋਈ ਕਵਰ ਹੋਇਆ?
ਕੋਈ ਰਿਕਵਰ ਹੋਇਆ ਹਥਿਆਰ ਇਹਦਾ ਜੀ?
ਬਿਲਕੁਲ ਜੀ, ਇਹਦੀ ਇੱਕ ਰਾਈਫਲ ਸੀਗੀ ਬਾਰਾਂ ਬੋਰ, ਉਹ ਅਸੀਂ ਰਿਕਵਰ ਕਰ ਲਈ ਹੈ। ਇੱਕ ਇਹਨੇ ਤਿੰਨ ਸੌ।